ਮੈਨੂੰ ਤਾਂ ਲੱਗਦਾ ਨਾ ਬੇਬੇ ਪੈਨਸ਼ਨ ਦਾ ਗੁੱਸਾ ਮੰਨ ਗਈ ਜਿਹੜੀ ਮੈਂ ਖੋਹ ਲਈ। ਉਹੀ ਗੱਲ ਖੋਹਣਾ ਹੀ ਆ ਹੁਣ, ਪੰਜ ਮਹੀਨਿਆਂ ਦੀ ਪੈਨਸ਼ਨ ਸੀ, ਚੱਕ ਕੇ ਕੁੜੀ ਨੂੰ ਫੜਾਤੀ ਲੈ ਸੱਦ ਕੇ। ਹੈ ਕਿਧਰੋਂ ਹੀ ਮਿੰਟ ਲਾਇਆ ਉਹਨੇ, ਬਿੰਦਾਂ ਚ ਉਹ ਆ ਆਵੜੀ ਹੈ। ਮੈਨੂੰ ਤਾਂ ਐ ਸੀ ਵੀ ਲੈ ਤਾਏ ਕੇ ਘਰੇ ਗਈ ਹੈ ਬੇਬੇ, ਤੜਕੇ ਮੁੜ ਕੇ ਆ ਜੂਗੀ ਆਪੇ ਤਾਏ ਕੇ ਘਰੇ। ਮੈਨੂੰ ਤਾਂ ਐ ਸੀ ਹੱਥ ਨਹੀਂ ਆ ਜੂਗੀ ਤੜਕਾ ਕਹਿਣਾ ਨਾ ਤਾਂ ਬੇਬੇ ਰਾਤ ਆਈ ਏ ਤੇ ਹੁਣ ਐਡਾ ਦਿਨ ਚੜ ਕੇ ਆ ਗਿਆ, ਹਜੇ ਤੱਕ ਹੁਣ ਨਹੀਂ ਆਈ। ਮੈਨੂੰ ਤਾਂ ਐ ਲੱਗਦੀ ਉਹਦੀ ਸ਼ੈਤਾਨੀ ਹੈ ਕੁੜੀ ਜੀ ਦੀ, ਜਮਾ ਪੱਕਾ ਹੋਇਆ ਉਹਦੇ ਨਾਲ ਲੈ ਗਈ ਬੇਬੇ ਨੂੰ। ਕੀ ਕਰਾਂ ਹੁਣ, ਇਹਦੇ ਕੋਲੇ ਦੱਸਾਂ ਕਿ ਨਾ ਦੱਸਾਂ? ਜੇ ਮੈਂ ਨਹੀਂ ਦੱਸਦੀ ਫਿਰ ਮੈਨੂੰ ਇਹ ਲੜੂਗਾ, ਤੇ ਹੁਣ ਦੱਸਣਾ ਤਾਂ ਮੈਨੂੰ ਪਊਗਾ ਇਹਦੇ ਕੋਲੇ ਵੀ ਮੈਂ ਤਾਂ ਨਾ ਐ ਕਰਕੇ ਬੇਬੇ ਤੋਂ ਪਿਲਸਣ ਖੋਲੀ ਸੀ, ਬੇਬੇ ਭੈਣ ਨੂੰ ਪਿਲਸਣ ਦਿੰਦੀ ਸੀ। ਤੇ ਮੈਂ ਦੱਸ ਕੀ ਕਰਾਂ ਹੁਣ? ਉਹੀ ਗੱਲ, ਜਦੋਂ ਮੈਨੂੰ ਦੱਸਿਆ ਨਹੀਂ ਮੈਨੂੰ ਹਰਖ ਹੋ ਗਿਆ। ਜੇ ਬੇਬੇ ਐ ਕਹਿੰਦੀ ਵੀ ਭਈ ਪੈਨਸ਼ਨ ਤਾਂ ਮੈਨੂੰ ਪੰਜ ਮਹੀਨਿਆਂ ਦੀ ਮਿਲ ਗਈ, ਮੈਂ ਲਿਆਈ, ਅੱਧੀ ਤੂੰ ਲੈ ਲੈ, ਮੈਂ ਅੱਧੀ ਰਾਜਵੀਰ ਨੂੰ ਦੇ ਦਾਨੀ ਆ। ਬੇਬੇ ਵੀ ਉਹੀ ਗੱਲ ਬੇਇਨਸਾਫੀਆਂ ਕਰਦੀ ਹੈਗੀ, ਬੇਬੇ ਕਿਹੜਾ ਘੱਟ ਹੈਗੀ।
ਬੇਬੇ ਦਾ ਵੀ ਸਰੀ ਪਿਆ ਹੈ। ਲੈ ਰਾਤ ਉੱਥੀ ਵਾਗੀ ਤਾਏ ਕੇ। ਉਹ ਚੱਲ ਫਿਰ ਉਹਨਾਂ ਨੂੰ ਲੋੜ ਸੀ ਪੈਗੀ ਜਾ ਕੇ, ਉਹ ਤਾਂ ਕੋਈ ਗੱਲ ਨਹੀਂ, ਹੁਣ ਤਾਂ ਆਈ ਗਈ ਹੋਊ। ਮੱਝਾਂ ਨੂੰ ਨੀਰਾਂ ਨੂੰ ਰਾਹ ਵੀ ਪਾਉਣ ਵਾਲਾ ਸੀਗਾ। ਹਰਪ੍ਰੀਤ, ਉਹ ਮੱਝਾਂ ਦੀ ਧਾਰ ਕੱਢ ਲਈ? ਬੇਬੇ ਆ ਗਈ?
ਆਈ ਨਹੀਂ ਬੇਬੇ ਤਾਂ।
ਉਹ ਦਿਨ ਐਡਾ ਚੜ ਕੇ ਆ ਗਿਆ, ਹਜੇ ਆਈ ਨਹੀਂ, ਕੀ ਗੱਲ ਆ? ਹੁਣ ਤਾਂ ਧਾਰਾਂ ਵੀ ਕੱਢਣੀਆਂ ਸੀਗੀਆਂ।
ਗੱਲ ਕੀ, ਧਾਰਾਂ ਤਾਂ ਮੈਂ ਕੱਢਤੀਆਂ, ਹੁਣ ਧਾਰਾਂ ਕੱਢਣ ਵਾਲੀਆਂ ਤਾਂ ਨਹੀਂ ਪਈਆਂ।
ਤੂੰ ਕੱਢਤੀਆਂ ਧਾਰਾਂ?
ਤੇ ਹੋਰ ਹੁਣ ਵੀਹ ਵਾਰੀ ਤਾਂ ਕੱਢੀਆਂ ਮੈਂ, ਜੇ ਬੇਬੇ ਨਾ ਆਵੇ ਫਿਰ ਮੈਂ ਹੀ ਕੱਢਦੀ ਆ।
ਤਾਂ ਫਿਰ ਬੇਬੇ ਨੇ ਹੁਣ ਤਾਂ ਆਉਣਾ ਸੀ, ਕੀ ਗੱਲ ਹੋ ਗਈ? ਕਿਤੇ ਢਿੱਲੀ ਮੱਸੀ ਨਾ ਹੋ ਗਈ ਹੋਵੇ ਕਿਤੇ ਬੇਬੇ।
ਬੇਬੇ ਕੁਛ ਨਹੀਂ ਹੋਇਆ ਬੇਬੇ ਨੂੰ, ਮੈਂ ਤਾਂ ਤੇਰੇ ਕੋਲੇ ਰਾਤ ਦੱਸਿਆ ਨਹੀਂ। ਰਾਜਵੀਰ ਰਾਜਵੀਰ ਨਹੀਂ ਆਈ ਸੀ?
ਰਾਤ ਦੱਸ ਰਾਤ ਦੱਸਿਆ ਨਹੀਂ? ਭੈਣ ਤਾਂ ਆਈ ਸੀਗੀ, ਹਾਂ, ਪਤਾ ਲੈਣ ਕੱਲ।
ਪਤਾ ਲੈਣ ਨਹੀਂ ਸੀ ਆਈ, ਪੈਨਸ਼ਨ ਲੈਣ ਆਈ ਸੀ ਬੇਬੇ ਦੀ ਪੈਨਸ਼ਨ।
ਪੈਨਸ਼ਨ ਲੈਣ ਆਈ ਸੀ?
ਆਹੋ।
ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਕੀ ਕਹੀ ਜਾਨੀ ਐ ਤੂੰ।
ਬੇਬੇ ਨੇ ਨਾ ਪੰਜ ਮਹੀਨੇ ਹੋ ਗਏ ਸੀ ਪੈਨਸ਼ਨ ਨਹੀਂ ਲੈ ਕੇ ਆਈ ਸੀ। ਮੈਂ ਆਏ ਮਹੀਨੇ ਬੇਬੇ ਨੂੰ ਪੁੱਛਦੀ ਸੀ ਵੀ ਬੇਬੇ ਤੈਨੂੰ ਪੈਨਸ਼ਨ ਨਹੀਂ ਮਿਲੀ, ਪੈਨਸ਼ਨ ਨਹੀਂ ਮਿਲੀ। ਬੇਬੇ ਕਹਿੰਦੀ ਕਿ ਮੇਰੀ ਤਾਂ ਪੈਨਸ਼ਨ ਬੰਦ ਹੋ ਗਈ, ਆਉਣੋਂ ਹਟ ਗਈ। ਕਹਿੰਦੀ ਕਿ ਜ਼ਮੀਨ ਕਰਕੇ ਹੋ ਗਈ, ਜ਼ਮੀਨ ਨਾ ਆਇਆ ਆਪਣੇ ਮੇਰੇ।
ਹਾਂ, ਕਈ ਕੱਟੀਆਂ ਵੀ ਗਈਆਂ ਸੀ ਵੀ ਜਿੰਨਾ ਇਹਦੇ ਨਾਲ ਜ਼ਮੀਨ ਹੈ।
ਚੱਲ ਮੈਂ ਚੁੱਪ ਕਰ ਗਈ, ਮੈਂ ਕਿਹਾ ਚੱਲ ਜ਼ਮੀਨ ਕਰਕੇ ਕੱਟੀ ਗਈ ਹੂੰ। ਤੇ ਮੈਂ ਬੇਬੇ ਨੂੰ ਆਖਿਆ ਬੇਬੇ ਤੂੰ ਪੈਨਸ਼ਨ ਦਾ ਪਤਾ ਲਿਆ ਤੇ ਆਪਾਂ ਨਾ ਮੈਂ ਕਿਹਾ ਰਸੋਈ 'ਚ ਗੀਜ਼ਰ ਲਵਾਵਾਂ ਗਰਮ ਪਾਣੀ ਵਾਲਾ, ਵੀ ਤੂੰ ਮੈਨੂੰ ਦੇ ਦੀ।
ਅੱਛਾ।
ਤੇ ਬੇਬੇ ਕਹਿੰਦੀ ਠੀਕ ਹੈ ਭਾਈ। ਤੇ ਬੇਬੇ ਨੇ ਕਢਾ ਰੱਖੀ ਸੀ ਪੈਨਸ਼ਨ, ਕਢਾ ਕੇ ਬੇਬੇ ਨੇ ਤਾਂ ਰਾਜਵੀਰ ਨੂੰ ਸੱਦ ਲਿਆ।
ਨਾ ਬੇਬੇ ਨੇ ਐਡਾ ਵੱਡਾ ਝੂਠ ਕਿਉਂ ਬੋਲਿਆ ਫਿਰ? ਨਾਲੇ ਪੈਨਸ਼ਨ ਕਢਾ ਰੱਖੀ ਸੀ, ਤੈਨੂੰ ਦੱਸਦੀ ਨਹੀਂ ਸੀ, ਕੀ ਗੱਲ ਸੀ?
ਮੈਨੂੰ ਕਿੱਥੇ ਦੱਸਦੀ ਸੀ ਬੇਬੇ? ਬੇਬੇ ਤਾਂ ਉਹੀ ਗੱਲ ਰਾਜਵੀਰ ਲੈ ਕੇ ਤੁਰ ਜਾਂਦੀ ਤਾਂ ਵੀ ਨਹੀਂ ਸੀ ਦੱਸਦੀ। ਮੈਂ ਤਾਂ ਜਦੋਂ ਮੇਰੇ ਫੋਨ ਤੋਂ ਗੱਲ ਕਰੀ ਬੇਬੇ ਨੇ, ਮੈਂ ਰਿਕਾਰਡਿੰਗ ਲਾਤੀ
ਅੱਛਾ।
ਫੋਨ ਤੇ, ਤੇ ਮੈਂ ਉਹਨਾਂ ਦੀਆਂ ਗੱਲਾਂ ਸੁਣ ਲਈਆਂ।
ਫੇਰ
ਜਦੋਂ ਹੁਣ ਗੱਲਾਂ ਸੁਣ ਲਈਆਂ, ਬੇਬੇ ਰਾਜਵੀਰ ਨੂੰ ਕਹੀ ਜਾਂਦੀ ਸੀ ਵੀ ਐਂ ਕਰ ਹੁਣੀ ਆ ਜਾ, ਹੁਣੀ ਆ ਕੇ ਲੈ ਜਾ ਪੈਸੇ ਫੜ ਕੇ, ਜੇ ਫਿਰ ਇਹਨਾਂ ਨੇ ਮੰਗ ਲਏ ਫਿਰ ਮੈਨੂੰ ਦੇਣੇ ਪੈਣਗੇ।
ਕਮਾਲ ਦੀ ਗੱਲ ਐ, ਬੇਬੇ ਆਪਾਂ ਨੂੰ ਪੈਨਸ਼ਨ ਕਿਉਂ ਨਹੀਂ ਦੇਣਾ ਚਾਹੁੰਦੀ, ਕੀ ਗੱਲ ਸੀਗੀ?
ਹਾਂ, ਕੀ ਪਤਾ ਹੁਣ। ਨਾਲੇ ਉਹ ਵੀ ਚੋਰੀਆਂ ਦਿੰਦੀ ਸੀ ਕੁੜੀ ਨੂੰ, ਇੱਥੇ ਬਾਹਰ ਡਾਈ ਬੈਠੀਆਂ ਮਾਵਾਂ ਧੀਆਂ।
ਨਾਲੇ ਅੱਛਾ, ਭੈਣ ਨੂੰ ਫੜਾਉਂਦੀ ਸੀ ਪੈਨਸ਼ਨ ਬੇਬੇ।
ਆਹੋ। ਹਾਂ।
ਦੇਖ ਲੈ ਕਿੰਨੀ ਹੁਸ਼ਿਆਰ ਹੋ ਗਈ ਬੇਬੇ ਵੀ, ਕੀ ਗੱਲਾਂ ਕਰਦੀ ਐ।
ਨਾ ਐ ਦੱਸ, ਭੈਣ ਨੂੰ ਆਪਾਂ ਕੀ ਨਹੀਂ ਉਹੀ ਗੱਲ ਭਾਲ ਕੇ ਦਿੱਤਾ, ਉਹ ਤੇ ਵੀਹ ਲੱਖ ਰੁਪਈਆ ਲਾਇਆ, ਚੰਗੇ ਘਰੋਂ ਵਿਆਹੀ, ਹਜੇ ਵੀ ਬੇਬੇ ਦੀ ਪੈਨਸ਼ਨ ਤੇ ਨੀਤ ਰੱਖਦੀ ਏ।
ਨਾ ਮੇਰੀ ਗੱਲ ਸੁਣ ਲੈ ਤੂੰ, ਉਹ ਜਦੋਂ ਪਹਿਲਾਂ ਬੇਬੇ ਆਪਦੀ ਧੀ ਨੂੰ ਪੈਨਸ਼ਨ ਦਿੰਦੀ ਐ, ਉਹ ਫਿਰ ਲਾਲਚ ਦਾ ਸਭ ਨੂੰ ਹੀ ਹੁੰਦਾ ਹੈ।
ਹੂੰ।
ਕੌਣ ਜਵਾਬ ਦਿੰਦਾ ਹੈ? ਫਿਰ ਭੈਣ ਫੜ ਲੈਂਦੀ ਐ। ਭੈਣ ਦਾ ਤਾਂ ਕੋਈ ਕਸੂਰ ਨਹੀਂ, ਕਸੂਰ ਤਾਂ ਸਾਰਾ ਆਪਣੀ ਬੇਬੇ ਦਾ ਹੈਗਾ।
ਬੇਬੇ ਦਾ ਕਸੂਰ ਤਾਂ ਹੈਗਾ, ਫਿਰ ਹੁਣ ਜਿਹੜੀ ਗੱਲ ਸਹੀ ਮੈਂ ਤਾਂ ਤੈਨੂੰ ਦੱਸ ਹੀ ਦਿੰਨੀ ਆ, ਹੁਣ ਕਿੰਨਾ ਕੁ ਚਿਰ ਲੁੱਕ ਰੱਖੂੰਗੀ ਮੈਂ ਤਾਂ।
ਹਜੇ ਹੋਰ ਵੀ ਗੱਲਾਂ ਐ ਕੋਈ?
ਹੋਰ ਕੀ ਗੱਲ ਆ, ਤੈਨੂੰ ਦੱਸੀ ਤਾਂ ਨਹੀਂ ਆ। ਪੈਨਸ਼ਨ ਮੈਂ ਫੜ ਲਈ ਬੇਬੇ ਤੇ, ਜੋ ਭੈਣ ਨੂੰ ਫੜਾਉਣ ਲੱਗੀ ਤੇ ਮੈਂ ਕਹਤਾ ਭਈ ਜਾਓ ਕਿੱਧਰ ਜਾਨੂੰ ਬੇ, ਉਹ ਮੈਨੂੰ ਐ ਸੀ ਮਾਂ ਲੈ ਬੇਬੇ ਤਾਏ ਕੇ ਘਰੇ ਬਹਿ ਜੂਗੀ ਘੰਟਾ, ਆਪੇ ਗੁੱਸਾ ਮੰਨੂਗੀ ਤੇ ਮੁੜ ਕੇ ਆ ਜੂਗੀ ਘਰੇ, ਭੈਣ ਬੱਸ ਚੜ ਜੂਗੀ, ਤੇ ਬੇਬੇ ਤਾਂ ਮੁੜ ਕੇ ਨਹੀਂ ਆਈ।
ਅੱਛਾ, ਇਹਦਾ ਮਤਲਬ ਮੈਂ ਗੱਲ ਦਾ ਹੁਣ ਸਮਝ ਗਿਆ ਵੀ ਭੈਣ ਨੂੰ ਤੇ ਬੇਬੇ ਨੂੰ ਤੂੰ ਘਰੋਂ ਕੱਢਿਆ ਗੱਲ।
ਹੂੰ। ਹਾਂ, ਘਰੋਂ ਕੱਢਿਆ ਮੈਂ ਤਾਂ ਕੱਲ।
ਉਹ ਤੂੰ ਕਿਹੜਾ ਫਿਰ ਚੰਗੀ ਗੱਲ ਕੀਤੀ ਐ, ਆਪਦੀ ਧੀ ਨੂੰ ਪੈਸੇ ਦਿੰਦੀ ਸੀ, ਕਿਸੇ ਬਗਾਨੀ ਨੂੰ ਤਾਂ ਨਹੀਂ ਦਿੰਦੀ ਸੀਗੀ।
ਹਾਂ ਮੈਂ ਹਾਂ ਮੈਂ ਤਾਂ ਮਾੜੀ ਕਰੀ ਨਾ, ਨੂੰਹ ਤਾਂ ਮਾੜੀ ਹੋ ਗਈ, ਧੀ ਚੰਗੀ ਹੋ ਗਈ।
ਨਾ ਮੇਰੀ ਗੱਲ ਸੁਣ, ਆਪਦੇ ਪੁੱਤ ਨੂੰ ਦਿੰਦੀ ਸੀ ਪਹਿਲਾਂ, ਪਹਿਲਾਂ ਬੇਬੇ ਆਪਾਂ ਨੂੰ ਦਿੰਦੀ ਰਹੀ।
ਹਾਂ।
ਜੇ ਇੱਕ ਵਾਰੀ ਪੈਸੇ ਆਪਦੀ ਧੀ ਨੂੰ ਦੇ ਤੇ ਫਿਰ ਕੀ ਉਹਨੇ ਜ਼ੁਲਮ ਕਰਤਾ?
ਇੱਕ ਵਾਰੀ ਨਹੀਂ ਨਾ, ਇੱਕ ਮਹੀਨੇ ਦੇ ਦੇ ਦਿੰਦੀ, ਮੈਂ ਵੀ ਨਹੀਂ ਸੀ ਬੋਲਦੀ, ਕ- ਪੰਜ ਮਹੀਨਿਆਂ ਦੇ ਲਈ ਬੈਠੀ ਸੀ ਇਕੱਠੇ।
ਉਹ ਫਿਰ ਆਪਾਂ ਨੂੰ ਪੰਜ ਮਹੀਨੇ ਦੇ ਆਪਾਂ ਨੂੰ ਦੇ ਦੂ, ਐਦਾਂ ਕੀ ਪਹਾੜ ਡਿੱਗਿਆ?
ਪੰਜ ਮਹੀਨੇ ਦੇ ਆਪਾਂ ਨੂੰ ਦੇ ਦੂੰ ਤੇ ਫਿਰ ਬੇਬੇ ਅੱਧੇ ਅੱਧੇ ਦੇ ਦਿੰਦੀ। ਬੇਬੇ ਮੈਨੂੰ ਐ ਕਹਿੰਦੀ ਵੀ ਭਾਈ ਮੈਂ ਕਢਾ ਲਈ ਪੈਨਸ਼ਨ, ਅੱਧੇ ਤੂੰ ਲੈ ਲੈ, ਅੱਧੇ ਰਾਜਵੀਰ ਨੂੰ ਦਿੰਨੀ ਆ।
ਉਹ ਮੈਨੂੰ ਐ ਤਾਂ ਦੱਸ ਦੇ ਬੇਬੇ ਹੁਣ ਗਈ ਕਿੱਥੇ? ਐ ਤਾਂ ਮੈਨੂੰ ਕਿੱਥੋਂ ਭਾਲ ਕੇ ਆਵਾਂ ਵਿਚਾਰੀ ਨੂੰ? ਘਰੋਂ ਕੱਢਣ ਵਾਲੀ ਤੂੰ ਚੰਗੀ ਗੱਲ ਨਹੀਂ ਕਰੀ।
ਬੇਬੇ ਤਾਂ ਮੈਨੂੰ ਤਾਂ ਐ ਸੀ ਵੀ ਤਾਏ ਕੇ ਘਰੇ ਜਾਊਗੀ, ਆ ਜਾਊਗੀ ਤੜਕੇ।
ਜਾਂ ਉਹਨੂੰ ਭਾਲ ਕੇ ਲਿਆ ਫਿਰ ਜਾ ਕੇ ਆ ਹੁਣ ਤਾਏ ਕੇ।
ਮੈਂ ਹੁਣ ਕਿੱਥੋਂ ਬਾਹਰ ਕੇ ਲਿਆਵਾਂ? ਤੂੰ ਹੀ ਜਾਇਆ ਤਾਏ ਕੇ ਘਰੇ, ਐ ਨਹੀਂ ਪਤਾ ਤਾਏ ਕੇ ਘਰੇ ਬੈਠੀ ਹੋਵੇ, ਐ ਨਹੀਂ ਪਤਾ ਰਾਜਵੀਰਾ ਦੇ ਨਾਲ ਲੈ ਗਈ ਹੋਵੇ।
ਫੋਨ ਕਰ ਫਿਰ ਭੈਣ ਨੂੰ, ਗਲਤੀ ਮੰਨ ਉਹਦੇ।
ਮੈਥੋਂ ਨਹੀਂ ਫੋਨ ਫਾਨ ਹੁੰਦਾ, ਆਪੀ ਕਰ ਲੈ ਤੂੰ, ਤੇਰੀ ਭੈਣ ਹੈ। ਮੈਂ ਕਰਾਂ ਉਹਨੂੰ ਫੋਨ? ਮੈਂ ਮਾਰਦੀ ਆ ਢੂਈ ਉਹਨੂੰ ਫੋਨ ਕਰਨ ਦੀ। ਹੁਣ ਮੈਂ ਗਲਤੀਆਂ ਮੰਨਾਂ ਫੋਨ ਕਰਕੇ? ਮੈਂ ਕਿਉਂ ਮੰਨਾਂ ਗਲਤੀ, ਜੇ ਮੇਰੀ ਗਲਤੀ ਨਹੀਂ, ਗਲਤੀ ਤੇਰੀ ਭੈਣ ਦੀ।
ਰਾਜਵੀਰ, ਉਰੇ ਆ, ਉਰੇ ਆ ਭਾਈ ਮੇਰੇ ਕੋਲ।
ਹਾਂ ਬੇਬੇ।
ਕੀ ਕਰਦੀ ਸੀ?
ਮੈਂ ਚਾਹ ਬਣਾਉਂਦੀ ਸੀ ਤੇਰੇ ਵਾਸਤੇ ਥੋੜੀ ਜੀ।
ਚਾਹ ਤਾਂ ਭਾਈ ਬਣਾਉਂਦੀ ਸੀ, ਮੈਂ ਤਾਂ ਕੋਈ ਚਾਹ ਨੂੰ ਜੀ ਨਹੀਂ ਕਰਦਾ। ਰੋਟੀ ਤਾਂ ਦੇਖ ਮੈਂ ਤੜਕੇ ਇੱਕ ਖਾ ਲਈ ਸੀ, ਤੇ ਮੇਰਾ ਤਾਂ ਭਾਈ ਕੋਈ ਜੀ ਨਹੀਂ ਲੱਗਦਾ ਆਪਦੇ ਘਰ ਤੋਂ ਬਿਨਾਂ। ਤੂੰ ਮੈਨੂੰ ਲੈ ਤਾਂ ਆਈ ਆਪਦੇ ਨਾਲ।
ਨਾ ਬੇਬੇ, ਇੱਥੇ ਤਾਂ ਤੂੰ ਸਰਦਾਰੀ ਕਰਦੀ ਆ, ਉੱਥੇ ਤੂੰ ਬੈਠਕ 'ਚ ਬੈਠੀ ਰਹਿੰਦੀ ਆ ਸਾਰੀ ਦਿਹਾੜੀ, ਉੱਥੇ ਤੇਰਾ ਜ਼ਿਆਦਾ ਜੀ ਲੱਗਦਾ।
ਭਾਈ ਭਾਵੇਂ ਦੀ ਬੈਠੀ ਰਹਿਣੀ ਆ ਬੈਠ ਕੇ ਤੇ ਭਾਵੇਂ ਦੀ ਮੇਰਾ ਜੀ ਲੱਗੇ ਨਾ ਲੱਗੇ, ਤਾਂ ਵੀ ਆਪਦੇ ਘਰੇ ਤਾਂ ਨਾ ਭਾਵੇਂ ਦੀ ਕਹੇ ਜਿਹੀ ਹੋਵੇ, ਆਪਦਾ ਨਾ ਉਹ ਜਿਹੀ ਆਪਦਾ ਮੋਹ ਹੁੰਦਾ, ਉੱਥੇ ਜੀ ਲੱਗਦਾ।
ਆਹੋ, ਤੈਨੂੰ ਗੱਲ-ਗੱਲ ਤੇ ਹਰਪ੍ਰੀਤ ਤੋਂ ਝਿੜਕਾਂ ਲੈਣ ਦੀ ਆਦਤ ਪੈ ਰਹੀ ਆ, ਤਾਂ ਹੀ ਨਹੀਂ ਤੇਰਾ ਜੀ ਲੱਗਦਾ।
ਭਾਈ ਝਿੜਕਾਂ ਰੱਖ ਲਾ, ਕੁਛ ਰੱਖ ਲਾ, ਮੈਨੂੰ ਤਾਂ ਨਾ ਹੀ ਤਾਂ ਉਹਦਾ ਗੁੱਸਾ ਆਉਂਦਾ ਝਿੜਕਾਂ ਦਾ ਤੇ ਨਾ ਹੀ ਮੈਨੂੰ ਉਹਦਾ ਕੋਈ ਕਰੋਧ ਆਵੇ। ਤੇ ਚੱਲ ਆਪਦੀ ਨੂੰਹ ਆ, ਕੀ ਜੇ ਕੁਛ ਕਹਿ ਲੈਂਦੀ ਆ, ਕਿੱਡੀ ਕੁ ਗੱਲ ਹੈਗੀ। ਤੇ ਪਰ ਮੇਰਾ ਤਾਂ ਹੁਣ ਜੀ ਨੀ ਭਾਈ ਰਾਤ ਦਾ ਲੱਗਦਾ ਉਹ।
ਨਾ ਬੇਬੇ, ਊਂ ਤਾਂ ਚੱਲ ਕੁਛ ਮਰਜ਼ੀ ਕਹੀ ਜਾਵੇ, ਉਹ ਤਾਂ ਉਹਦੀ ਜੀਭ ਆ, ਭਕਾਈ ਮਾਰ ਲੈ ਜਿੰਨੀ ਮਾਰਨੀ ਆ, ਪਰ ਮੇਰੇ ਸਾਹਮਣੇ ਤੇਰੇ ਨਾਲ ਕੀ ਬੇਸ਼ੱਕੀ ਕੀਤੀ ਆ, ਭਈ ਮੈਥੋਂ ਤਾਂ ਝੱਲੀ ਨਹੀਂ ਜਾਂਦੀ ਇਹੋ ਜੀ ਗੱਲ।
ਬੇਸ਼ੱਕ ਹੀ ਤਾਂ ਭਾਈ ਉਹੀ ਗੱਲ ਵਾਂਗੂ ਕੋ ਤਾਂ ਮੇਰੇ 'ਚ ਵੀ ਘਾਟ ਰਹੇਗੀ। ਉਹੀ ਗੱਲ, ਅੱਧੇ ਤੈਨੂੰ ਦੇ ਦਿੰਦੀ ਮੈਂ, ਅੱਧੇ ਪੈਸੇ ਉਹਨੂੰ ਦੇ ਦਿੰਦੀ, ਚੱਲ ਕਾਹਨੂੰ ਕਲੇਸ਼ ਪੈਂਦਾ। ਕਦੋਂ ਮੈਂ ਤੈਨੂੰ ਚੋਰੀਆਂ ਦੇਣ ਲੱਗ ਗਈ, ਮੇਰੇ 'ਚ ਵੀ ਗਲਤੀ ਰਹੇਗੀ।
ਮੈਂ ਤਾਂ ਬੇਬੇ ਦੇਖ, ਤੈਨੂੰ ਮੇਰੀ ਗੱਲ ਸੁਣ, ਤੇਰਾ ਕੰਡਾ ਵੱਜਿਆ ਨਹੀਂ ਜਰਦੀ, ਦਵਾਈ ਬੂਟੀ ਲੀੜਾ ਕੱਪੜਾ ਤੈਨੂੰ ਉਹਦੀ ਲਿਆ ਕੇ ਦਿੰਨੀ ਆ, ਉਹ ਤੈਨੂੰ ਕੀ ਕੀ ਲਿਆ ਲਿਆ ਕੇ ਦਿੰਦੀ ਹੈਗੀ?
ਦਿੰਦੀ ਤਾਂ ਭਾਈ ਨਹੀਂ ਕੁਛ ਕਰ ਹਲ ਵੀ ਤਾਂ ਲੜਦੀ ਤਾਂ ਰਹਿੰਦੀ ਐ, ਪਰ ਹੁਣ ਉਹ ਗੱਲ ਮੰਗੂ ਮੇਰਾ ਜੀ ਨਹੀਂ ਲੱਗਦਾ। ਤੂੰ ਮੈਨੂੰ ਲੈ ਤਾਂ ਆਈ ਆਪਦੇ ਨਾਲ, ਤੇ ਹੁਣ ਅੱਜ ਮੇਰਾ ਤਾਂ ਜਮੀ ਨਹੀਂ ਜੀ ਲੱਗਦਾ, ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਆਪਦੇ ਪਿੰਡ ਵਗ ਜਾ।
ਜੀ ਤਾਂ ਬੇਬੇ ਤੈਨੂੰ ਲਾਉਣਾ ਪਊਗਾ। ਚੱਲ ਐਂ ਕਰਦੀ ਆ, ਤੈਨੂੰ ਮੈਂ ਇੱਧਰ ਲੈ ਜਾਨੀ ਆ ਬਾਹਰ ਅੰਦਰ ਤਾਂ ਖੇਤਾਂ ਬੰਨੀ ਤੇਰਾ ਜੀ ਜਿਹਾ ਲੱਗ ਜੂ, ਸਾਗ ਸੁਗ ਤੋੜ ਲਿਆਵਾਂਗੇ। ਤੇ ਹਰਪ੍ਰੀਤ ਨੂੰ ਪੋਲੀ ਹੋ ਜਾਣ ਦੇ ਫੇਰ ਜਾਈ, ਉਹ ਤਾਂ ਉਹੀ ਗੱਲ ਫੇਰ ਸਿਰ ਤੇ ਚੜ ਜੂਗੀ ਵੀ ਬੁੜੀ ਤਾਂ ਆਪਦੀ ਆਪ ਆ ਗਈ।
ਸਿਰ ਤੇ ਤਾਂ ਭਾਈ ਚੜ ਜਾਊਗੀ, ਪਰ ਮੈਂ ਹੁਣ ਕਰਾਂ ਕੀ, ਮੈਨੂੰ ਤਾਂ ਜਮੀ ਬਸ ਐਂ ਲੱਗੀ ਜਾਂਦਾ ਬੀਜਣੀ ਦੀ ਆਪਦੇ ਜਵਾਕਾਂ ਬਿਨਾਂ ਮੇਰਾ ਤਾਂ ਜੀ ਨਹੀਂ ਲੱਗਦਾ, ਆਪਦੇ ਪੋਤੇ ਪੋਤੀਆਂ ਬਿਨਾਂ।
ਨਾ ਕੋਈ ਨਾ, ਜੀ ਤਾਂ ਤੈਨੂੰ ਲਾਉਣਾ ਪਊਗਾ ਨਾ, ਮੇਰੇ ਜਵਾਕਾਂ ਦਾ ਤੈਨੂੰ ਮੋਹ ਨਹੀਂ ਆਉਂਦਾ।
ਮੋਹ ਤਾਂ ਭਾਈ ਕਿਉਂ ਨਹੀਂ ਆਉਂਦਾ, ਇਹ ਆਪਦੇ ਥਾਂ ਨੇ, ਉਹ ਆਪਦੇ ਥਾਂ ਨੇ। ਜੀ ਤਾਂ ਹੁਣ ਉਹ ਗੱਲ ਮੰਗੂ, ਮੋਹ ਤਾਂ ਇਹਨਾਂ ਦਾ ਵੀ ਆਉਂਦਾ, ਉਹਨਾਂ ਦਾ ਵੀ ਆਉਂਦਾ। ਹੁਣ ਕੀ ਕਰਾਂ ਜੇ ਉਹੀ ਗੱਲ ਮੰਗੂ।
ਨਾ ਬੇਬੇ, ਤੇਰੇ ਪੋਤੇ ਪੋਤੀਆਂ ਨੇ ਤਾਂ ਤੈਨੂੰ ਯਾਦ ਹੀ ਵਾਲਾ ਕੀਤਾ, ਫੋਨ ਤਾਂ ਇੱਕ ਵਾਰੀ ਬਾਈ ਗਰਲਾਲ ਨੇ ਨਹੀਂ ਕੀਤਾ ਹੈਗਾ, ਤੂੰ ਇੱਥੇ ਜਵਾਕਾਂ ਦੀ ਸੋਚ ਕਰੀ ਜਾਨੀ ਐ।
ਕੀ ਪਤਾ ਰਾਜ ਵੀ ਦੱਸਿਆ ਕਿ ਨਾ ਦੱਸਿਆਗਾ ਉਹਨੇ।
ਦੱਸਿਆ ਹੋਵੇ ਭਾਵੇਂ ਨਾ ਦੱਸਿਆ ਹੋਵੇ, ਬੰਦੇ ਨੂੰ ਇੰਨਾ ਤਾਂ ਪਤਾ ਲੱਗਦੀ ਆ ਵੀ ਮੇਰੀ ਮਾਂ ਘਰੇ ਹੈਗੀ ਹੈ ਕਿ ਨਹੀਂ ਹੈਗੀ।
ਪਤਾ ਤਾਂ ਭਾਈ ਚਲ ਉਹਨੇ ਕੀ ਪਤਾ ਰਾਤ ਕੋਈ ਗੱਪ ਸ਼ੱਪ ਮਾਰਤਾ ਹੋਵੇ।
ਪਤਾ ਤਾਂ ਸਾਰੇ ਹੀ ਹੁੰਦਾ ਬੇਬੇ, ਜਾਣ ਕੇ ਐਵੇਂ ਤੂੰ ਵੀ ਪੜਦੇ ਜੇ ਨਾ ਪਾ ਉਹਨਾਂ ਦੀਆਂ ਗੱਲਾਂ ਤੇ।
ਆਪਾਂ ਨੂੰ ਵੀ ਆਏ ਕਹਿੰਦੀ ਸੀ ਉਹ, ਕਾ ਭੁਲੇਖੇ ਚ ਨਾ ਰਹਿ ਗਈ ਹੋਵੇ, ਕਹਿੰਦੀ ਤਾਏ ਕੇ ਘਰੋਂ ਆਦੀ ਹੁਣ ਮੁੜ ਆਉਂਗੀਆਂ ਤੁਸੀਂ। ਕੀ ਪਤਾ ਉਹਨੂੰ ਆਈ ਨਾ ਭੁਲੇਖਾ ਪੈ ਗਿਆ ਹੋਵੇ ਵੀ ਤਾਏ ਕੀ ਬੈਠੀਆਂ ਨੇ।
ਨਾ ਫੇਰ ਉਹ ਅੰਨੀ ਆ, ਉਹਨੂੰ ਐ ਨਹੀਂ ਪਤਾ ਵੀ ਤਾਏ ਕੇ ਘਰੋਂ ਘੰਟੇ ਤੋਂ ਦੋ ਘੰਟੇ ਤੋਂ ਮੁੜ ਕੇ ਤਾਂ ਆਉਣਗੀਆਂ ਹੀ, ਵੀ ਰਾਤ ਦੀਆਂ ਹੈ ਨਹੀਂ ਗੀਆਂ ਉਹ। ਐ ਕੋਈ ਐਡੀ ਬੇਅਣਖੀ ਮੈਂ ਵੀ ਨਹੀਂ ਹੈਗੀ ਵੀ ਤੈਨੂੰ ਲੈ ਕੇ ਤਾਏ ਕੇ ਘਰੇ ਬੈਠੀ ਰਹੂੰਗੀ।
ਭਾਈ ਐਂ ਤਾਂ ਬਗਾਨੇ ਘਰ ਕਿਉਂ, ਆਪਾਂ ਤਾਂ ਸ਼ਰੀਕਾਂ ਦੇ ਘਰੇ ਬੈਠੀ ਤੇ ਹੁਣ ਕਰਾਂ ਕੀ ਇੱਥੇ ਭਾਈ? ਉਹੀ ਗੱਲ ਮੰਗੂ ਕੁੜਮਾਂ ਦੇ ਵਾਰ ਵੀ ਮੈਂ ਮੇਰਾ ਵੀ ਨੀ ਜੀ ਲੱਗਦਾ।
ਕੋਈ ਇੱਥੇ ਕੁੜਮ ਨਹੀਂ ਹੈਗਾ, ਕੋਈ ਕੁੜਮ ਨਹੀਂ ਹੈਗੀ, ਕੋਈ ਨਹੀਂ ਹੈਗਾ, ਜਵਾਕ ਆ ਮੇਰੇ ਮੈਂ ਆ, ਤੇ ਤੂੰ ਇੱਥੇ ਨਾ ਆਰਾਮ ਨਾਲ ਬੈਠੀ ਰਹਿ ਚਾਰ ਦਿਨ।
ਇਹ ਕੁੜੇ ਧੀਆਂ ਦੇ ਵਾਰਗੇ ਨਾ ਮਾਂ ਪਿਓ ਸੋਹਣਾ ਨੀ ਲੱਗਦਾ ਹੁੰਦਾ ਕੁੜਮਾਂ ਦੇ ਵਾਰਗੇ ਬੈਠਾ।
ਬੇਬੇ ਤੂੰ ਸਦੀ ਰਹਿਣਾ ਇੱਥੇ, ਤੂੰ ਚਾਰ ਦਿਨ ਨਹੀਂ ਰਹਿ ਸਕਦੀਗੀ।
ਤੇ ਚਾਰ ਦਿਨ ਫਿਰ ਤੁਹਾਡਾ ਆਸ ਗੁਆਂਢ ਵੀ ਆਖੂ ਵੀ ਤੇਰੀ ਮਾਂ ਕਿਉਂ ਬੈਠੀ ਐ ਇੱਥੇ।
ਚੱਲ ਕੋਈ ਨਹੀਂ, ਆਸ ਗੁਆਂਢ ਦੀ ਸੋਚ ਨਾ ਕਰ ਇੰਨੀ, ਆਪੇ ਸਾਂਭ ਲੂੰਗੀ ਮੈਂ। ਤੇ ਤੂੰ ਨਾ ਇੱਥੇ ਜੀ ਲਾ ਹੁਣ, ਹੁਣ ਨਹੀਂ ਮੈਂ ਜਾਣ ਦਿੰਦੀ ਤੈਨੂੰ। ਜੇ ਨੀਵੇਂ ਹੋ ਕੇ ਲੈਣ ਆ ਗਏ ਤਾਂ ਭੇਜ ਦੂੰਗੀ, ਨਹੀਂ ਰਾਜੀ ਰਹਿ ਗੁੱਸੇ ਰਹਿ, ਮੈਂ ਨਹੀਂ ਜਾਣ ਦਿੰਦੀ ਤੈਨੂੰ ਉੱਥੇ।
ਨਹੀਂ ਮੰਗੀ ਤਾਂ ਮੈਂ ਇੱਥੋਂ ਪੇਠਣ ਤਾਂ ਉਹਨੇ ਹੈਗੀ ਸੀ ਕਿ ਦੇ ਦੇ ਮੈਨੂੰ, ਜੇ ਉਹੀ ਗੱਲ ਮੰਗ ਮੈਨੂੰ ਅੱਧੇ ਦੇ ਦਿੰਦੀ। ਕਾਹਨੂੰ ਰਾਜਵੀਰ ਮੈਨੂੰ ਆ ਤੁਹਾਡੇ ਇੱਥੇ ਬਾਹਰ ਕੇ ਰੁਲਣਾ ਪੈਂਦਾ ਘਰੇ।
ਬੇਬੇ ਪਿਆਰ ਨਾਲ ਤਾਂ ਕੁਛ ਮਰਜ਼ੀ ਮੰਗ ਲਾ ਹੈਂ, ਜੇ ਪਿਆਰ ਨਾਲ ਤੈਥੋਂ ਪੈਸੇ ਮੰਗਦੀ ਤੂੰ ਕਿਹੜਾ ਜਵਾਬ ਦਿੰਦੀ ਸੀ? ਮੈਨੂੰ ਕਹਿ ਦਿੰਦੀ ਵੀ ਰਾਈ ਵੀ ਅੱਧੇ ਭਾਈ ਮੈਨੂੰ ਦੇ ਦੇ। ਉਹੀ ਗੱਲ ਹੱਥ ਚੋਂ ਸਾਰੇ ਪੈਸੇ ਖੋਹ ਲਏ, ਬੇਇੱਜ਼ਤੀ ਤਾਂ ਉਹਨੇ ਐਂ ਕੀਤੀ ਐ ਜਿਵੇਂ ਉਹਦੀਆਂ ਮੋਹਰਾਂ ਚੱਕੀਆਂ ਹੁੰਦੀਆਂ ਨੇ।
ਹੋਰ ਭਾਈ ਉਹਨੇ ਵੀ ਹੱਥ ਚੋਂ ਖੋਲੇ।
ਫਿਰ ਬੇਬੇ ਪੈਸੇ ਕਿਹੜਾ ਉਹਦੇ ਸੀ, ਤੇਰੇ ਪੈਸੇ ਸੀ, ਫਿਰ ਕੀ ਹੋ ਗਿਆ ਜੇ ਮੈਂ ਲਿਜਾਂਦੀ ਸੀ ਤਾਂ?
ਹੈ ਤਾਂ ਮੇਰੀ ਸੀ, ਚੱਲ ਹੁਣ ਤੈਨੂੰ ਦੇ ਦਿੰਦੀ ਪ- ਪੇਠਣ ਪੰਜ ਮਹੀਨਿਆਂ ਦੀ, ਫੇਰ ਭਮਾਂ ਦੀ ਉਦੋਂ ਮਗਰੋਂ ਭਮਾਂ ਸਾਰੀਆਂ ਹੀ ਫੜੀ ਜਾਂਦੇ ਮੈਥੋਂ, ਮੈਂ ਕੀ ਕਰਨਾ ਸੀ?
ਹਾਂ ਪਿਆਰ ਨਾਲ ਤਾਂ ਸਾਰੇ ਕੰਮ ਹੀ ਹੋ ਜਾਂਦੇ ਆ, ਗੱਲ ਕਰੋ ਤਾਂ ਰੁੱਖੀ ਵਾਲੀ ਆ।
ਕੀ ਬਣੇ ਭਾਈ ਸੱਚੀ। ਉਦੋਂ ਪਹਿਲਾਂ ਮੰਗੇ ਤਾਂ ਉਹਨੇ ਮੈਥੋਂ ਹੈਗੇ ਸੀ, ਆਦੀ ਬੇਬੇ ਮੈਨੂੰ ਪੈਸੇ ਦੇ ਦੇ, ਅਸੀਂ ਗੀਜ਼ਰ ਲਿਆਉਣਾ। ਮੈਂ ਬਸ ਕਹ ਤੂੰ ਮੈਨੂੰ ਫੋਨ ਕਰਤਾ ਤੈਨੂੰ ਮੈਂ, ਤੂੰ ਆਦੀ ਮੈਨੂੰ ਪੈਸੇ ਚਾਹੀਦੇ ਨੇ, ਫਿਰ ਮੈਂ ਉਹਨੂੰ ਜਵਾਬ ਦੇਤਾ, ਤਾਂ ਹੀ ਉਹਨੇ ਤੇਰੀ ਵਿੜਕ ਰੱਖੀ ਵੀ ਇਹ ਪੈਸੇ ਕਢਾ ਕੇ ਲਿਆਈਏ ਪਿਲਠਣਾ ਦੇ, ਵੀ ਇਹਦੇ ਕੋਲੇ ਹੈਗੇ ਨੇ।
ਚੱਲ ਕੋਈ ਨੀ ਕੋਈ ਨੀ ਬੇਬੇ, ਕਰੀ ਜਾਣ ਦੇ ਜਿਹੜਾ ਕੁਛ ਕਰਦੀ ਐ। ਤੂੰ ਬਹਿ ਜਾ, ਮੈਂ ਚਾਹ ਦੀ ਘੁੱਟ ਲਿਆਉਣੀ ਐ ਤੇਰੇ ਵਾਸਤੇ, ਫਿਰ ਨਾ ਆਪਾਂ ਇੱਧਰ ਨੂੰ ਚੱਲਾਂਗੇ ਖੇਤਾਂ ਬੰਨੀ, ਤੇਰਾ ਜੀ ਜਾ ਲੱਗ ਜੂਗਾ।
ਚੰਗਾ।
ਜੀ ਕਾਹਦਾ ਲੱਗ ਜੂ ਭਾਈ, ਮੈਂ ਤਾਂ ਤੂੰ ਤਾਂ ਹਜਾ ਗਈ ਸੌਂਕਾ, ਤੂੰ ਤਾਂ ਮੈਨੂੰ ਆਪਦੇ ਘਰੋਂ ਉਹ ਲੈ ਆਈ, ਦਵਲ ਲਿਆਈ ਸੌਂਕਾ। ਹੁਣ ਮੇਰਾ ਜੀ ਨਹੀਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਵੀ ਜੇ ਕੋਈ ਲੈਣ ਆ ਜੇ ਤਾਂ ਮੈਂ ਵਗ ਜਾ। ਮੈਂ ਤਾਂ ਹੁਣ ਬਹਾਨਾ ਭਾਲਦੀ ਆ, ਜੇ ਕੋਈ ਫੋਨ ਹੀ ਕਰ ਲੇ ਜਾਂ ਕੋਈ ਲੈਣੀ ਆ ਜੇ, ਮੈਂ ਤਾਂ ਉਹਦੀ ਵਗ ਜਾ। ਕਿਹੜਾ ਭਾਈ ਤੂੰ ਤਾਂ ਇਹ ਜਾ ਗਈ ਸੌਂਕਾ, ਮੈਂ ਤਾਂ ਕਲੇਸ਼ ਹੀ ਪਾ ਕੇ ਬਹਿ ਗਈ ਆਪਦੇ ਘਰੇ।
ਭੈਣ ਨਾਲ ਫੋਨ ਤੇ ਗੱਲ ਕਰਦੇ ਆਂ। ਪਤਾ ਨਹੀਂ ਭੈਣ ਕੋਲੇ ਗਈ ਹੋਊ ਬੇਬੇ, ਕਿੱਥੇ ਗਈ ਹੋਊ ਵਿਚਾਰੀ। ਚੱਕ ਲੈ।
ਹੈਲੋ,
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਨਾ ਹੁਣ ਤੇਰੇ ਆ ਗਿਆ ਬਈ ਫੋਨ ਯਾਦ?
ਭੈਣ ਭੈਣੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ, ਮੈਂ ਦੱਸ ਕੀ ਫੋਨ ਕਰਾਂ ਤੈਨੂੰ।
ਅੱਛਾ ਬਈ, ਤੈਨੂੰ ਤਾਂ ਕਿਸੇ ਗੱਲ ਦੀ ਨਹੀਂ ਪਤਾ ਹੁੰਦਾ ਵੀ ਘਰੇ ਕੀ ਹੋਈ ਜਾਂਦਾ, ਆਪਣੀ ਮਾਂ ਨਾਲ ਕੀ ਕੁਛ ਹੁੰਦਾ।
ਭੈਣੇ ਹੁਣ ਤੂੰ ਮੈਂ ਨਾ ਮੈਨੂੰ ਬਾਹਲੇ ਮਿਹਣੇ ਜੇ ਨਾ ਮਾਰ, ਤੂੰ ਮੈਨੂੰ ਐਂ ਦੱਸ ਵੀ ਬੇਬੇ ਤੇਰੇ ਕੋਲ ਹੀ ਹੈਗੀ?
ਹਜੇ ਕਾਹਨੂੰ ਗੌਰ ਕਰਨੀ ਸੀ ਬੇਬੇ ਦੀ ਵੀ ਮੇਰੇ ਕੋਲੇ ਆ ਕੇ ਕਿਤੇ ਹੋਰ ਆ, ਹਜੇ ਹੋਰ ਠਹਿਰ ਜਾਂਦਾ ਤੂੰ ਦੋ ਦਿਨ।
ਭੈਣੇ ਤੂੰ ਮੇਰੀ ਗੱਲ ਤਾਂ ਸੁਣ ਲੈ, ਮੈਨੂੰ ਤਾਂ ਨਾ ਹਰਪ੍ਰੀਤ ਨੇ ਐਂ ਕਹਿਤਾ ਵੀ ਬੇਬੇ ਤਾਂ ਆਪਣੀ ਤਾਏ ਕੇ ਗਈ ਹੋਈ ਹੈਗੀ ਤੇ ਵੀ ਤੜਕੇ ਆਊਗੀ। ਤੇ ਹੁਣ ਜਦੋਂ
ਨਾ ਉਹ ਇੰਨੇ ਇੰਨੇ ਗੱਪ ਮਾਰਦੀ ਆ, ਤੂੰ ਉਹਦੇ ਦੋ ਨੀ ਮਾਰਦਾ ਗਿੱਚੀ 'ਚ। ਅੱਜ ਤਾਂ ਉਹ ਝੂਠ ਬੋਲਦੀ ਆ, ਕੱਲ ਨੂੰ ਕੁਛ ਹੋਰ ਕਹੂਗੀ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਫੇਰ ਗੱਲ ਕਰੀ ਮੇਰੇ ਨਾਲ। ਤੇ ਜਦੋਂ ਮੈਨੂੰ ਪਤਾ ਨਹੀਂ ਸੀਗਾ, ਮੈਂ ਜਦੋਂ ਵੱਡਾ ਸਾਰਾ ਦਿਨ ਹੋ ਗਿਆ, ਮੈਂ ਕਿਹਾ ਲੈ ਧਾਰਾਂ ਵੀ ਕੱਢਣੀਆਂ ਸੀਗੀਆਂ, ਬੇਬੇ ਆਈ ਨਹੀਂ, ਮੈਨੂੰ ਤਾਂ ਉਦੋਂ ਗੱਲ ਦਾ ਪਤਾ ਲੱਗਿਆ ਹੈਗਾ। ਤੇ ਭੈਣੇ ਨਾ ਮੇਰੀ ਗੱਲ ਸੁਣ, ਤੇ ਆਹ ਪੈਨਸ਼ਨ ਵਾਲੀ ਗੱਲ ਤੂੰ ਕਿਹੜਾ ਕੋਈ ਚੰਗੀ ਕਰਦੀ ਹੈਗੀ, ਤੇਰੇ ਕੋਲੇ ਕਿਸੇ ਚੀਜ਼ ਦਾ ਘਾਟਾ ਹੈਗਾ ਭੈਣੇ?
ਹਾਂ। ਨਾ ਤੂੰ ਮੈਨੂੰ ਐਂ ਦੱਸ ਬਈ, ਜਦੋਂ ਤੂੰ ਨਿਆਣਾ ਹੁੰਦਾ ਸੀ, ਮੈਂ ਨਿਆਣੀ ਹੁੰਦੀ ਸੀ, ਆਪਾਂ ਮਾਂ ਤੋਂ ਬਗੈਰ ਚੀਜ਼ ਕਿਤੋਂ ਮੰਗਦੇ ਹੁੰਦੇ ਸੀ?
ਭੈਣੇ ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਅਸੀਂ ਤੇਰੇ ਵਿਆਹ ਤੇ
ਫਿਰ ਹੁਣ ਜਦੋਂ ਮੈਨੂੰ ਲੋੜ ਪੈਗੀ, ਠੀਕ ਆ, ਜੇ ਮੈਨੂੰ ਹੁਣ ਪੈਸਿਆਂ ਦੀ ਲੋੜ ਸੀ, ਮੈਂ ਆਪਦੀ ਮਾਂ ਤੋਂ ਮੰਗੂੰਗੀ, ਹੋਰ ਤਾਂ ਇੱਥੋਂ ਨਹੀਂ ਮੰਗੇ ਭਾਈ, ਤੇਰੀ ਕੋ- ਕੋਈ ਘਰ ਵਾਲੀ ਤੋਂ ਨਹੀਂ ਮੰਗੇ ਪੈਸੇ। ਮੈਂ ਕਿੱਡਾ ਕੁ ਵੱਡਾ ਪਾਪ ਕਰਤਾ ਆਪਦੀ ਮਾਂ ਤੋਂ ਪੈਸੇ ਲੈ ਕੇ? ਜਿਹੇ ਜਿਹੇ ਲੈ ਕੇ ਜਾਂਦੀ ਆ, ਉਹੇ ਜਿਹਾ ਮਾਂ ਨੂੰ ਲੀੜਾ ਕੱਪੜਾ ਸਭ ਕੁਛ ਲਿਆ ਕੇ ਦਿੰਦੀ ਆ, ਦਵਾਈ ਬੂਟੀ।
ਭੈਣੇ ਮੇਰੀ ਗੱਲ ਸੁਣ ਲੈ, ਜੇ ਤੈਨੂੰ ਪੈਸਿਆਂ ਦੀ ਲੋੜ ਸੀ ਨਾ ਤੂੰ ਮੈਥੋਂ ਮੰਗ ਲੈਂਦੀ। ਹੁਣ ਹਰਪ੍ਰੀਤ ਇਸ ਗੱਲ ਤੇ ਬਾਹਲੀ ਉਹ ਖਫਾ ਹੋਈ ਬੈਠੀ ਹੈ ਵੀ ਇਹਦੀ ਗੱਲ ਮਾੜੀ ਕਰੀ, ਭੈਣ ਨੇ ਪੈਸੇ ਲੈ ਗਈ, ਵੀ ਬੇਬੇ ਦਾ ਚੱਲ ਦਿਮਾਗ ਵੱਡਾ ਹੋਇਆ ਪਿਆ ਹਨਾ, ਉਹ ਵੱਡੀ ਉਮਰ 'ਚ ਕਿਹੜਾ ਬੰਦੇ ਨੂੰ ਪਤਾ ਲੱਗਦਾ ਹੈ।
ਤੂੰ ਬਾਈ ਗੱਲ ਸੁਣ ਮੇਰੀ ਇੱਕ ਮਿੰਟ, ਜਦੋਂ ਬੇਬੇ ਤੋਂ ਪੈਸੇ ਲੈਂਦੀ ਨੂੰ ਨੀ ਮੈਨੂੰ ਜਰਦੀ ਨਾ, ਤੇਥੋਂ ਪੈਸੇ ਲੈਂਦੀ ਨੂੰ ਕਿੱਥੇ ਜਰ ਲੂਗੀ ਉਹ? ਉਹ ਤਾਂ ਏਡੀ ਮਾੜੀ ਨੀਤ ਦੀ ਹੈ, ਜਿੰਨੀ ਵੀ ਕਹਿ ਦੇ, ਪੈਸੇ ਦੇਖ ਕੇ ਤਾਂ ਊਈਂ ਹੱਲ ਜਾਂਦੀ ਹੈ।
ਉਹ ਭੈਣੇ ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਨਾ ਘਰੇ ਕਲੇਸ਼ ਪੈ ਜਾਂਦਾ ਕੋਈ। ਇਹ ਹੁਣ ਜੇ ਸੋਡੀ ਬੁੜੀ ਦੀ ਪੈਨਸ਼ਨ ਤੇਰੀ ਨਣਦ ਲਿਜਾਵੇ, ਕੋਈ ਚੰਗੀ ਗੱਲ ਹੈ ਉਹ ਫਿਰ?
ਮੇਰੇ ਮਨੋਂ ਤਾਂ ਭਾਈ ਅਗਲੀਆਂ ਦਾ ਧੀਆਂ ਨੇ, ਕੁਛ ਮਰਜ਼ੀ ਦੇਵੇ ਕਿਸੇ ਨੂੰ, ਕੁਛ ਮਰਜ਼ੀ ਕਰੇ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਗੱਲ ਦਾ, ਨਾ ਆਪਾਂ ਕਿਸੇ ਨੂੰ ਮੰਗਗੇ ਨਾ ਕਿਸੇ ਨੂੰ ਦੇਗੇ।
ਭੈਣੇ ਮੈਂ ਨਹੀਂ ਤੇਰੀ ਗੱਲ ਤੇ ਕਰਦਾ, ਮੈਨੂੰ ਤਾਂ ਮੈਂ ਤਾਂ ਹਰਪ੍ਰੀਤ ਨੂੰ ਇਹੀ ਗੱਲ ਸਮਝਾਈ ਸੀ ਵੀ ਜੇ ਪੰਜ ਮਹੀਨਿਆਂ ਦੀ ਪੈਨਸ਼ਨ ਬੇਬੇ ਨੇ ਦੇ ਵੀ ਦਿੱਤੀ, ਹੁਣ ਆਪਾਂ ਨੂੰ ਪੰਜ ਮਹੀਨੇ ਦੀ ਆਪਾਂ ਨੂੰ ਦੇ ਦੂ, ਤਾਂ ਕੀ ਗੱਲ ਹੈ ਵੀ ਧੀ ਤੇ ਪੁੱਤ 'ਚ ਕਿਹੜਾ ਕੋਈ ਫਰਕ ਹੁੰਦਾ ਹੈ?
ਇਹੀ ਗੱਲ ਮੈਨੂੰ ਪਿਆਰ ਨਾਲ ਕਹਿ ਦਿੰਦੀ ਵੀ ਰਾਈ ਵੀਰ ਮੈਨੂੰ ਲੋੜ ਆ ਭਾਈ, ਅੱਧੇ ਪੈਸੇ ਮੈਨੂੰ ਦੇ ਦੇ ਜਾਂ ਪੈਨਸ਼ਨ ਮੈਂ ਰੱਖੂੰਗੀ, ਤਾਂ ਮੈਨੂੰ ਕੋਈ ਗੁੱਸਾ ਨਹੀਂ ਸੀ। ਹੱਥ 'ਚ ਖੋ ਕੇ ਜਿਹੜਾ ਇੰਨਾ ਆਵਾ ਤਵਾ ਬੋਲੀ ਆ, ਸਾਨੂੰ ਬਾਹਾਂ ਫੜ ਫੜ ਘਰੋਂ ਬਾਹਰ ਕੱਢਿਆ, ਉਹ ਗੱਲ ਦਾ ਬੜਾ ਗੁੱਸਾ ਮੈਨੂੰ।
ਨਾ ਭੈਣੇ ਇਹ ਤਾਂ ਗੱਲ ਮੈਂ ਵੀ ਕਿਹਾ ਸੀਗਾ ਵੀ ਤੂੰ ਘਰੋਂ, ਇਹਦਾ ਮਤਲਬ ਫਿਰ ਘਰੋਂ ਕੱਢੀਆਂ ਨੇ ਭੈਣੇ, ਸਾਰੀ ਗੱਲ ਫਿਰ ਕਿਵੇਂ ਬਣੀ? ਮੈਨੂੰ ਤਾਂ ਗੱਲ ਦਾ ਸਾਰੀ ਦਾ ਉਹਨੇ ਦੱਸੀ ਨਹੀਂ ਮਾਰ ਕੇ ਗੱਲ।
ਸਾਰੀ ਗੱਲ ਤਾਂ ਹੀ ਬਣੀ, ਬੇਬੇ ਬੈਠਕ 'ਚ ਬੈਠੀ ਸੀਗੀ ਤੇ ਮੈਂ ਬੇਬੇ ਕੋਲੇ ਬੈਠੀ ਸੀ, ਗੱਲਾਂ ਕਰੀ ਜਾਂਦੀਆਂ ਸੀ, ਕਿਤੇ ਖੜੀ ਇੱਥੇ ਲੁੱਕ ਕੇ ਸੁਣੀ ਜਾਂਦੀ ਸੀ। ਜਦੋਂ ਬੇਬੇ ਨੇ ਮੈਨੂੰ ਪੈਸੇ ਕੱਢ ਕੇ ਦਿੱਤੇ ਨਾ, ਤੇ ਜਰਕਦੇ ਨੇ ਫੜ ਕੇ ਪੈਸੇ ਤੇ ਸਾਡੇ ਗਲ ਪੈ ਗਈ, ਗਾਲਾਂ ਦੇਣ ਲੱਗ ਗਈ ਸਾਨੂੰ।
ਅੱਛਾ। ਨਾ ਭੈਣੇ, ਮੇਰੀ ਮੇਰੀ ਗੱਲ ਸੁਣ ਲੈ ਤੂੰ, ਹੁਣ ਗੁੱਸਾ ਤਾਂ ਮੰਨੀ ਨਾ। ਮੈਂ ਵੀ ਆਖਿਆ ਵੀ ਬੇਬੇ ਨੂੰ ਤਾਂ ਮਾੜਾ ਮੋਟਾ ਖੰਘ ਚ ਖਾਮੀ ਐ ਵੀ ਭੈਣ ਕਿਵੇਂ ਆਉਂਦੀ ਐ। ਉਹਨੇ ਰਿਕਾਰਡਿੰਗ ਲਾਈ ਸੀਗੀ, ਤੁਸੀਂ ਫਿਰ ਫੋਨ ਤੇ ਤੇਰੇ ਨਾਲ ਬੇਬੇ ਨੇ ਗੱਲ ਕਰੀ ਸੀ ਤਾਂ ਹੀ ਤੂੰ ਆਈ ਸੀਗੀ। ਹੈਲੋ।
ਹੈਲੋ।
ਹਾਂ ਭੈਣੇ, ਮੇਰੀ ਗੱਲ ਦਾ ਹੁਣ ਜਵਾਬ ਹੀ ਨਹੀਂ ਦਿੱਤਾ, ਕੀ ਗੱਲ ਹੋ ਗਈ? ਮੂੰਹ 'ਚ ਰੋੜਾ ਹੀ ਫਸ ਗਿਆ ਹੁਣ।
ਲੈ ਮਾੜੀ ਗੱਲ ਤਾਂ ਇਹਦੀ ਆ ਜਿਹੜੀ ਰਿਕਾਰਡਿੰਗਾਂ ਲਾਉਂਦੀ ਆ। ਚੱਲ ਅਸੀਂ ਤਾਂ ਉਹੀ ਗੱਲ ਪੈਸਿਆਂ ਵਾਲੀ ਗੱਲ ਹੀ ਕਰੀ ਸੀ, ਜੇ ਇਹਦੇ ਫੋਨ ਤੇ ਰਿਕਾਰਡਿੰਗ ਮੈਂ ਲਾਉਣੀ ਹੁੰਦੀ, ਇਹ ਆਪਦੀ ਮਾਂ ਨਾਲ ਗੱਲਾਂ ਕਰਦੀ ਆ, ਕੀ ਪਤਾ ਕਿੰਨੇ ਕੁ ਸੱਪ ਨਿਕਲਣੇ ਸੀ, ਕੀ ਪਤਾ ਘਰੋਂ ਕੀ ਚੱਕ ਚੱਕ ਦਿੰਦੀ ਆ ਆਪਦੀ ਮਾਂ ਨੂੰ।
ਚੱਲ ਭੈਣੇ ਤੂੰ ਭੈਣੇ ਛੱਡ ਇਹਨਾਂ ਗੱਲਾਂ ਨੂੰ ਪਰੇ, ਤੂੰ ਮੈਨੂੰ ਐਂ ਦੱਸ ਵੀ ਬੇਬੇ ਤੇਰੇ ਕੋਲ ਤੇ ਬੇਬੇ ਨੂੰ ਭੇਜ ਦੇ ਸਾਡੇ ਕੋਲੇ, ਇਹ ਤਾਂ ਘਰੀਆਂ ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਸਭ ਦੀ ਹੁੰਦੀਆਂ ਨੇ।
ਇਹ ਮਾੜੀ ਮੋਟੀ ਗੱਲ ਨਹੀਂ ਹੈਗੀ, ਗੱਲ ਤਾਂ ਇਹ ਬਾਹਲੀ ਵੱਡੀ ਆ। ਬੇਬੇ ਨਾ ਅੱਜ ਆਵੇ ਨਾ ਕੱਲ ਆਵੇ, ਆਪਦਾ ਕੰਮ ਕਰੋ।
ਭੈਣੇ ਮੇਰੀ ਗੱਲ ਸੁਣ ਲੈ, ਫਿਰ ਤੂੰ ਸਾਰੀ ਉਮਰ ਬੇਬੇ ਨੂੰ ਰੱਖ ਲੇਗੀ? ਤੂੰ ਕਹੀ ਤਾਂ ਜਾਨੀ ਐ।
ਲੈ ਮੈਂ ਤਾਂ ਰੱਖ ਲੂੰ ਸਾਰੀ ਉਮਰ, ਮੈਨੂੰ ਤਾਂ ਕੋਈ ਉਹ ਨਹੀਂ ਹੈਗਾ ਔਖਾ ਲੱਗਦਾ। ਤੁਸੀਂ ਕੋਈ ਨੀ ਆਪਦਾ ਕਰੋ ਟਾਈਮ ਪਾਸ ਜਿਵੇਂ ਹੁੰਦਾ ਤੁਹਾਡਾ।
ਚੰਗਾ ਭੈਣੇ, ਰੱਖ ਲੈ ਫਿਰ ਜਿੰਨਾ ਚਿਰ ਰੱਖਣਾ, ਤੈਨੂੰ ਪ- ਪਤਾ ਲੱਗ ਜੂ ਕਿੰਨਾ ਕੁ ਚਿਰ ਰੱਖੇਂਗੀ ਬੇਬੇ ਨੂੰ ਤੂੰ।
ਠੀਕ ਆ ਠੀਕ ਆ ਚੰਗਾ।
ਲੈ ਹਰਪ੍ਰੀਤ ਨੇ ਹੋਰ ਹੀ ਪੰਗਾ ਖੜਾ ਕਰਤਾ। ਹੁਣ ਭੈਣ ਤਾਂ ਐਂ ਕਹਿੰਦੀ ਐ ਵੀ ਬੇਬੇ ਤਾਂ ਹੁਣ ਇੱਥੇ ਹੀ ਰਹੂਗੀ। ਲੈ ਕਿਹੜੇ ਪੰਜ ਦੀ ਕਿਹੜੇ ਚਾਰ ਦੀ ਹਨਾ, ਹੁਣ ਤਾਂ ਸਾਰੀ ਪੈਨਸ਼ਨ ਬੇਬੇ ਭੈਣ ਨੂੰ ਹੀ ਦਿਆ ਕਰੂਗੀ।
ਦੇਖ ਲੈ, ਮੈਂ ਤਾਂ ਤਾਈ ਕੋਲੇ ਜਾ ਕੇ ਆਈ ਆਂ, ਤਾਈ ਕਹਿੰਦੀ ਭਈ ਸਾਡੇ ਤਾਂ ਘਰੀ ਨਹੀਂ ਆਈਆਂ, ਮੈਨੂੰ ਤਾਂ ਪਤਾ ਹੀ ਨਹੀਂ। ਕਹਿੰਦੀ ਮੇਰੇ ਕੋਲੇ ਤਾਂ ਕਿੱਦੇ ਦੀ ਕਹਿੰਦੀ ਸੀ ਉਹ ਕਈ ਮਹੀਨਿਆਂ ਦੀ ਵੀ ਜਦੋਂ ਪੈਨਸ਼ਨ ਆ ਗਈ ਐਤਕੀ ਮੈਂ ਤਾਂ ਰਾਜਵੀਰ ਨੂੰ ਦੇਊਂਗੀ। ਦੇਖ ਲੈ, ਪਹਿਲਾਂ ਹੀ ਗਿੱਟ ਮਿੱਟ ਕਰੀ ਬੈਠੀ ਸੀ। ਹਾਂ ਖੜਾ ਹੋਣਾ ਇੱਥੇ ਨਾ ਹੋ ਗਈ ਗੱਲ। ਲਾਇਆ ਸੀ ਫੋਨ ਮੈਂ ਤਾਂ ਤਾਏ ਕੇ ਘਰੇ ਵੀ ਜਾਈ, ਤਾਈ ਕੋਲੇ ਦੱਸਿਆ ਹੋਇਆ ਸੀ ਬੇਬੇ ਨੇ ਵੀ ਜਿਹੜੀ ਹੁਣ ਪੈਨਸ਼ਨ ਆਈ ਨਾ ਪੰਜ ਮਹੀਨਿਆਂ ਦੀ ਇਕੱਠੀ ਹੋ ਰਹੀ ਹੈ, ਮੈਂ ਤਾਂ ਰਾਜਵੀਰ ਨੂੰ ਦੇਊਂਗੀ।
ਨਾ ਤਾਈ ਦੀਆਂ ਗੱਲਾਂ ਤਾਂ ਤੈਨੂੰ ਚੰਗੀਆਂ ਲੱਗਦੀਆਂ ਨੇ, ਉਹ ਭੈਣ ਨਾਲ ਮੇਰੀ ਗੱਲ ਹੋਈ ਸੀ ਤੇ ਤੂੰ ਕਿੱਡੀ ਦੁਰਦਸ਼ਾ ਕਰੀ ਐ, ਉਹਨਾਂ ਨੂੰ ਘਰੋਂ ਧੱਕੇ ਮਾਰ-ਮਾਰ ਕੇ ਬਾਹਰ ਕੱਢਿਆ, ਤੇਰੀ ਗੱਲ ਚੰਗੀ ਐ ਇਹ?
ਹਾਂ। ਫਿਰ ਮੈਂ ਤਾਂ ਤੇਰੀ ਭੈਣ ਨੂੰ ਕਿਹਾ ਸੀ ਵੀ ਭਾਈ ਤੂੰ ਇੱਥੇ ਉਹੀ ਗੱਲ ਮ- ਸਾਡੀ ਲੜਾਈ ਕਰਾਉਣ ਆਉਣੀ ਹੈ, ਤੂੰ ਪੈਨਸ਼ਨ ਚੋਰੀਓਂ ਲੈਣ ਆਉਣੀ ਹੈ। ਮੈਂ ਕਿਹੜਾ ਬੇਬੇ ਨੂੰ ਕਿਹਾ ਸੀ ਵਗ ਜਾ, ਬੇਬੇ ਤਾਂ ਉਹਦੇ ਨਾਲ ਰਲ ਕੇ ਉੱਡ ਗਈ।
ਤੂੰ ਤਾਂ ਪੁੱਠਾ ਸਿੱਧਾ ਬੋਲ ਪਈ, ਹੁਣ ਹੋਰ ਪੰਗਾ ਖੜਾ ਹੋ ਗਿਆ।
ਹਾਂ। ਕੀ ਹੋ ਗਿਆ ਹੁਣ?
ਮੈਂ ਤੈਨੂੰ ਪਹਿਲਾਂ ਵੀ ਗੱਲ ਕਹੀ ਸੀ ਵੀ ਪੰਜ ਮਹੀਨਿਆਂ ਦੀ ਪੈਨਸ਼ਨ ਹੀ ਦਿੱਤੀ ਐ, ਫਿਰ ਆਪਾਂ ਨੂੰ ਦੇ ਦੂ ਪੈਨਸ਼ਨ ਬੇਬੇ। ਹੁਣ ਭੈਣ ਤਾਂ ਐਂ ਕਹਿੰਦੀ ਐ ਵੀ ਮੈਂ ਤਾਂ ਬੇਬੇ ਨੂੰ ਆਉਣ ਨਹੀਂ ਦਿੰਦੀ, ਆਪਦੇ ਕੋਲ ਹੀ ਰੱਖੂੰ। ਦੇਖ ਲੈ ਸਾਰੀਆਂ ਪੈਨਸ਼ਨਾਂ ਨੂੰ ਭੈਣ ਹੀ ਖਾਊਗੀ।
ਐ ਭੈਣ ਕਿਵੇਂ ਕੋਲੇ ਰੱਖੂਗੀ? ਤੂੰ ਮੋਟਰਸਾਈਕਲ ਲੈ ਕੇ ਜਾ, ਬੇਬੇ ਨੂੰ ਚੜਾ ਕੇ ਲਿਆ।
ਮੈਂ ਨਹੀਂ ਜਾਂਦਾ ਜੂੰਦਾ ਮੈਥੋਂ ਐ ਮੱਲੋ ਮੱਲੀ ਮੈਂ ਬੇਬੇ ਨੂੰ ਕਿਵੇਂ ਲਿਆਉਂ?
ਜਾਂਦਾ ਕਿਵੇਂ ਨਹੀਂ?
ਜਿਵੇਂ ਵੀ ਕਹਿੰਦੀ ਨਹੀਂ ਆਉਣ ਨੂੰ, ਮੈਂ ਨਹੀਂ ਲਿਆ ਸਕਦਾ ਉਹਨੂੰ।
ਮੈਂ ਤੈਨੂੰ ਦੱਸਾਂ, ਜਾਣਾ ਵਗ ਜਾ, ਨਹੀਂ ਬੇਬੇ ਨੂੰ ਮੈਂ ਜਾ ਕੇ ਲਿਆਉਂਗੀ। ਬੇਬੇ ਨੂੰ ਮੈਂ ਕਹਿ ਦੂੰ ਵੀ ਚੱਲ ਘਰੇ।
ਤੂੰ ਹੀ ਲਿਆਈ।
ਹਾਂ, ਤੈਨੂੰ ਨਹੀਂ ਪਤਾ, ਕੱਲੀ ਪੈਨਸ਼ਨ ਦੀ ਮਾਰ ਨਹੀਂ ਰੱਖਦੀ, ਜਿਹੜਾ ਬੇਬੇ ਨਾ ਕਿੱਲਾ ਬਾਹਣ ਦਾ ਨਾ ਤੇਰੀ ਭੈਣ ਹੁਣ ਉਹਦਾ ਲਾਲਚ ਕਰਦੀ ਐ, ਉਹਦੀ ਮਾਰੀ ਰੱਖਦੀ ਐ।
ਹਾਂ, ਤੇਰੇ ਕਹੇ ਤੇ ਨਾਲੇ ਉਹਦੀ ਆ ਜਾਊਗੀ। ਫਿਰ ਉਹੀ ਤਾਂ ਗੱਲ ਐ, ਤੂੰ ਤਾਂ ਪੰਗੇ ਛੇੜ ਤੇ ਹੁਣ ਪਤਾ ਨਹੀਂ ਕਿੱਥੇ ਜਾ ਕੇ ਗੱਲ ਰੁਕੂਗੀ।
ਹਾਂ, ਪੰਗੇ ਛੇੜ ਤੇ ਕਿੱਥੇ ਰੁਕੂਗੀ? ਜਿੱਥੇ ਰੁਕੂਗੀ ਰੁਕ ਜੂ। ਜੇ ਲੈ ਜਾਂਦੀ ਐ ਕਿੱਲਾ ਤਾਂ ਫਿਰ ਲੈ ਜੇ, ਫਿਰ ਬੈਠੀ ਰਹੇ ਬੁੜੀ, ਬੁੜੀ ਕੁੜਮਾਂ ਦੇ ਬਾਹਰ ਚ ਬੈਠੀ ਸੋਹਣੀ ਲੱਗੂ?
ਆ ਫੜ ਫੋਨ, ਭੈਣ ਨਾਲ ਫੋਨ ਤੇ ਗੱਲ ਕਰ ਲਈ, ਐ ਨਹੀਂ ਬੇਬੇ ਹੁਣ ਆਉਂਦੀ।
ਮੈਂ ਨਹੀਂ ਕਰਦੀ ਗੱਲ ਗੁੱਲ, ਜਾ ਕੇ ਲੈ ਆਈ। ਉਹੀ ਗੱਲ, ਆਪਦੀ ਮਾਂ ਐ ਤੇਰੀ, ਮੈਂ ਕੋ ਜਾਵਾਂ।
ਆ ਪਾਥੀਆਂ ਜਿਹੀਆਂ ਤਾਂ ਨਾ ਜੇ ਰਾਜਵੀਰ ਆ ਜੇ ਤਾਂ ਉਹਨੂੰ ਬੱਠਲ ਭਰ ਭਰ ਚਕਾ ਦਾਂ, ਸੁੱਕੀਆਂ ਪਈਆਂ ਨੇ ਬੜਾਈ ਸੋਹਣੀਆਂ। ਆ ਬੱਦਲ ਹੁੰਦੇ ਫਿਰਦੇ, ਦੇਖ ਕੇ ਮੈਂ ਝੜ ਜਾ ਹੁੰਦਾ ਫਿਰਦਾ।
ਬੇਬੇ ਦੇਖ ਲੈ, ਤੇਰੇ ਮੁੰਡੇ ਨੂੰ ਕੱਲ ਦਾ ਹਜੇ ਅੱਜ ਪਤਾ ਲੱਗਿਆ ਵੀ ਤੂੰ ਘਰੇ ਹੈ ਨੀ ਗੀ।
ਹਾਂ,
ਦੇਖ ਲੈ, ਤੇਰੀ ਇੰਨੀ ਕੁ ਸੋਚ ਕਰਦੇ ਨੇ।
ਅੱਛਾ, ਹੁਣ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਅੱਜ ਪਤਾ ਲੱਗਿਆ ਹੈਗਾ?
ਆ ਬਾਈ ਨੇ ਗਰਲਾਲ ਨੇ ਫੋਨ ਲਾਇਆ ਸੀ ਮੇਰੇ ਕੋਲੇ, ਆਖੇ ਬੇਬੇ ਨੂੰ ਭੇਜ ਦੋ ਨਾ। ਬੇਬੇ ਨੂੰ ਮੈਂ ਕਿਹਾ ਇੱਜ਼ਤ ਮਾਨ ਨਾ ਤੋਰਿਆ ਤੁਸੀਂ ਵੀ ਬੇਬੇ ਨੂੰ ਮੈਂ ਹੀ ਭੇਜਦਾ। ਜਾਣਾ ਜੂਣਾ ਨਹੀਂ ਹੈਗਾ ਬੇਬੇ, ਬੇਸ਼ੱਕ ਤੈਨੂੰ ਕਿੰਨਾ ਮਰਜ਼ੀ ਕਹੀ ਜਾਣ।
ਦੇਖੋ ਤਾਂ ਹੁਣ ਫੋਨ ਕਰਿਆਗਾ, ਜਾਂ ਤਾਂ ਪੁੱਤ ਮੈਨੂੰ ਪਊਗਾ ਭਾਵੇਂ ਮਹੀਨਾ ਬਹਾ ਲਾ, ਦੋ ਮਹੀਨੇ ਬਹਾ ਲਾ, ਤੇ ਜਾਂ ਤਾਂ ਫਿਰ ਮੈਨੂੰ ਆਦੇ ਘਰ ਹੀ ਪਊਗਾ।
ਕੋਈ ਨਾ, ਮਹੀਨਾ ਵੀਹ ਦਿਨ ਚ ਉਹਨਾਂ ਨੂੰ ਸੇਕ ਤਾਂ ਲੱਗ ਜੂ ਮਾੜਾ ਮੋਟਾ, ਉਹ ਹਕਾਰੀ ਹੋਈ ਨੂੰ ਸੇਕ ਲੱਗ ਜੂਗਾ ਜਿਹੜੀ ਐ ਭੱਜ ਭੱਜ ਪੈਂਦੀ ਐ ਤੈਨੂੰ।
ਕੀ ਪਤਾ ਪੁੱਤ ਉਹਦੇ ਨਾਲ ਵੀ ਲੜਦੀ ਹੋਵੇ, ਕਹਿੰਦੀ ਹੋਵੇ ਵੀ ਜਾ ਕੇ ਲਿਆ, ਹੁਣ ਕੰਮਾਂ 'ਚ ਔਖੀ ਹੁੰਦੀ ਹੋਵੇ।
ਉਹਦੇ ਨਾਲ ਲੜੀ ਜਾਵੇ, ਉਹ ਤਾਂ ਉਹਦਾ ਬੰਦਾ ਗਾ, ਚੱਲ ਲੂਗਾ। ਚੱਲ ਕੋਈ ਨੀ, ਤੂੰ ਐਵੇਂ ਬਗੈਰ ਗੱਲ ਤੋਂ ਨਾ ਗੱਲਾਂ ਬਾਤਾਂ ਆਈਆਂ ਕਹਾਇਆ ਕਰ।
ਮੈਂ ਤਾਂ ਬਿਨਾਂ ਬਗੈਰ ਤਾਂ ਭਾਈ ਮੈਂ ਕੀ ਕਹਾਉਣੀ ਆ, ਬਸ ਆਪਣਾ ਤਾਂ ਪੈਸਿਆਂ ਪਿੱਛੇ ਹੀ ਪਿਆ ਰੌਲਾ, ਹੋਰ ਤਾਂ ਮੈਂ ਕਾਹਨੂੰ ਐਵੇਂ ਕਹਾਉਣੀ ਆ।
ਚੱਲ ਕੋਈ ਨੀ ਬੇਬੇ, ਨਾਲੇ ਤੂੰ ਆ ਇੱਥੇ ਪਾਥੀਆਂ ਕੋਲੇ ਬੈਠੀ ਕੀ ਕਰਦੀ ਆ? ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਮੰਜੇ ਤੇ ਬੈਠਿਆ ਕਰ, ਮੰਜੇ ਤੇ ਬਹਿ ਜਾ ਜਾਂ ਜਾ ਕੇ। ਤੇ ਮੈਂ ਨਾ ਐ ਕਰਦੀ
ਮੇਰਾ ਪੁੱਤ ਬੇਲੀ ਦਾ ਜੀ ਨਹੀਂ ਲੱਗਿਆ, ਮੈਂ ਆਖਿਆ ਚਲ ਮੈਂ ਮੈਂ ਆਖਣ ਵਾਲੇ ਕੰਮ ਕਰਦੇ ਬੰਦੇ ਦਾ ਜੀ ਲੱਗ ਜਾਂਦਾ, ਵਿਹਲਾ ਬੰਦਾ ਜਮੀ ਘੋਰੀ ਹੋ ਜਾਂਦਾ ਬੈਠਾ।
ਐਂ ਕਹਿ ਦੇਣੀਆਂ ਆਸ ਗੁਆਂਢ ਵਾਲੀਆਂ ਵੀ ਆਪਦੀ ਮਾਂ ਤੋਂ ਕੰਮ ਕਰਵਾਈ ਜਾਂਦੀ ਆ। ਨਾਲੇ ਮੇਰੀ ਗੱਲ ਸੁਣ, ਇਹੋ ਜਿਹੇ ਕੰਮ ਤਾਂ ਮੈਂ ਆਪੇ ਬਥੇਰਾ ਕਰ ਲੂੰ। ਜੇ ਤੇਰਾ ਨਹੀਂ ਜੀ ਲੱਗਦਾ ਤੇ ਜਿਵੇਂ ਤੇਰਾ ਜੀ ਕਰਦਾ ਉਵੇਂ ਕਰ ਲੈ। ਤੂੰ ਐ ਨਾ ਕਹਿੰਦੀ ਵੀ ਰਾਜਵੀਰ ਬਾਹਲੀ ਰੋਕ ਟੋਕ ਕਰਦੀ ਆ।
ਆਸ ਗਵਾਂ ਤਾਂ ਭਾਈ ਕੀ ਆਖੂ ਵੀ ਕੰਮ ਕਰਦੀ ਆ, ਮਾਂ ਤੋਂ ਕੰਮ ਕਰਾਉਂਦੀ ਆ, ਤੇ ਮਾਵਾਂ ਧੀਆਂ ਕੋਲੇ ਕੰਮ ਕਰਦੀਆਂ ਹੀ ਆਈਆਂ ਨੇ, ਕਰਦੀਆਂ ਹੀ ਨੇ ਮਾਵਾਂ ਤਾਂ ਕਿ ਧੀਆਂ ਕੋਲੇ।
ਚੱਲ ਕੋਈ ਨੀ ਬੇਬੇ, ਜਿਵੇਂ ਤੇਰਾ ਜੀ ਕਰਦਾ ਉਵੇਂ ਕਰ ਲੈ। ਮੈਂ ਨਾ ਦਰਜੀਆਂ ਤੋਂ ਕੱਪੜੇ ਫੜ ਲਿਆ, ਮੈਂ ਇੱਕ ਸੂਟ ਤਾਂ ਤੇਰਾ ਫੜਾ ਕੇ ਆਈ ਸੀਗੀ, ਉਹ ਬਣਾਤਾ ਹੋਊਗਾ।
ਚੰਗਾ ਫੜ ਲਿਆ, ਛੇਤੀ ਆ ਜੀ ਭਾਈ ਫੇਰ।
ਤੇ ਮੈਂ ਆਉਣੀ ਆ, ਚੰਗਾ ਛੇਤੀ ਕਰ ਲੈ ਤੂੰ ਜਿਹੜਾ ਕੁਛ ਕਰਨਾ।
ਚੰਗਾ। ਲੈ ਕਹਿੰਦੀ ਕੰਮ ਨਾ ਕਰ, ਆਸ ਗੁਆਂਢ ਆਖੂਗਾ। ਆਸ ਗੁਆਂਢ ਤਾਂ ਆਖੀ ਜਾਊਗਾ, ਆਸ ਗੁਆਂਢ ਨੇ ਕੀ ਆਖਣਾਗਾ? ਮੇਰੀ ਧੀ ਦਾ ਕੰਮ ਆ, ਮੇਰੀ ਧੀ ਦਾ ਘਰ ਹੈ, ਮਾਵਾਂ ਕਰਦੀਆਂ ਹੀ ਹੁੰਦੀਆਂ ਨੇ, ਮੈਥੋਂ ਨੀ ਵੀ ਐਡੀ ਤੋਂ ਬੈਠੀ ਦਾ।
ਮੋਟਰਸਾਈਕਲ ਤਾਂ ਇੱਥੇ ਹੀ ਖੜਾ ਰਹਿਣ ਦੇ, ਇਹਨਾਂ ਦੇ ਕਿਹੜਾ ਚੜੂਗਾ ਇੱਥੇ ਛੋਟੇ ਬਾਰ ਥਣੀ, ਘਰੇ ਹੀ ਨਹੀਂ ਦੀਂਦਾ ਹੈਗਾ ਕੋਈ। ਲੈ ਬੇਬੇ ਤਾਂ ਵਿਚਾਰੀ ਪਾਥੀਆਂ 'ਚ ਬੈਠੀ ਐ, ਹੈਂ। ਉਹ ਭੈਣ ਦਾ ਵੀ ਸਰੀ ਪਿਆ ਜਮਾ। ਬੇਬੇ ਮੱਥਾ ਟੇਕਦਾ।
ਅੱਜ ਭਾਈ ਯਾਦ ਆ ਗਿਆ ਮੱਥਾ ਤੇਰੇ ਟੇਕਣਾ।
ਤਕੜੀ ਐ ਬੇਬੇ?
ਹਾਂ ਬਾਬਾ ਜੀ ਆ ਭਾਈ, ਕਿਵੇਂ ਤੁਸੀਂ ਹੋ ਉਵੇਂ ਮੈਂ ਹੈਗੀ।
ਬੇਬੇ ਤੂੰ ਆਹ ਪਾਥੀਆਂ 'ਚ ਬੈਠੀ ਐ, ਕੀ ਗੱਲ, ਭੈਣ ਕਿੱਧਰ ਭਾਗੀ?
ਉਹ ਭਾਈ ਦਰਜੀਆਂ ਦੇ ਗਈ ਆ ਲੀੜੇ ਫੜਨ, ਇੱਕ ਸੂਟ ਤਾਂ ਮੇਰਾ ਸਿਉਣਾ ਦੇ ਕੇ ਆਈ ਸੀ, ਇੱਕ ਆਪਦਾ ਦੇ ਕੇ ਆਈ ਸੀ।
ਬੇਬੇ ਮੈਂ ਤਾਂ ਤੈਨੂੰ ਲੈਣ ਆਇਆ ਸੀਗਾ।
ਲੈਣ ਤਾਂ ਭਾਈ ਹੁਣ ਤੂੰ ਕੱਲ ਦਾ ਨਾ ਫੋਨ ਕਰਕੇ ਪੁੱਛਿਆ, ਪਹਿਲਾਂ ਉਹ ਮੈਨੂੰ ਸੌ ਸੌ ਕੁਛ ਕੁੜੀ ਬੋਲ ਕੇ ਗਈ ਐ, ਕਹਿੰਦੀ ਦੇਖ ਅੱਜ ਤੂੰ ਯਾਦ ਆ ਗਈ, ਕਹਿੰਦੀ ਗਰਲਾਲ ਦੇ ਕੱਲ ਦੀ ਤੂੰ ਯਾਦ ਨਹੀਂ ਆਈ ਕਹਿੰਦੀ।
ਬੇਬੇ ਮੈਂ ਤੈਨੂੰ ਕੀ ਗੱਲ ਦੱਸਾਂ, ਉਹ ਕੱਲ ਤਾਂ ਨਾ ਮੈਨੂੰ ਹਰਪ੍ਰੀਤ ਨੇ ਝੂਠ ਬੋਲਤਾ, ਕਹਿੰਦੀ ਕਿ ਤਾਏ ਕੀ ਗਈ ਉੱਥੇ ਪਊ, ਤੇ ਮੈਂ ਕਿਹਾ ਚੱਲ ਤੜਕੇ ਆਜੂ। ਮੈਨੂੰ ਤਾਂ ਵੱਡੇ ਦਿਨ ਪਤਾ ਲੱਗਾ ਧਾਰਾਂ ਕੱਢਣ ਵੇਲੇ ਵੀ।
ਲੈ, ਵੱਡੇ ਦਿਨ ਭਾਈ ਤੈਨੂੰ ਫਿਰ ਦੱਸੀ ਨਾ ਦਾ ਉਹਨੇ, ਤੇ ਇੱਥੋਂ ਓਲਾ ਰੱਖ ਲਿਆ ਤੇ ਫਿਰ ਹੁਣ ਨਾ ਓਲਾ ਰੱਖਿਆ, ਫਿਰ ਹੁਣ ਵੀ ਓਲਾ ਰੱਖ ਲੈਂਦੀ।
ਬੇਬੇ ਮੇਰਾ ਕੀ ਕਸੂਰ ਹੈ ਫਿਰ? ਕਸੂਰ ਤਾਂ ਸਾਰਾ ਹਰਪ੍ਰੀਤ ਦਾ। ਮੈਨੂੰ ਭੈਣ ਨੇ ਸਾਰੀਆਂ ਗੱਲਾਂ ਦੱਸੀਆਂ ਵੀ ਤੈਨੂੰ ਤੁਹਾਨੂੰ ਧੱਕੇ ਮਾਰ ਮਾਰ ਕੇ ਉਹਨੇ ਬਾਹਰ ਕੱਢਿਆਗਾ। ਹਰਪ੍ਰੀਤ ਦੀ ਕਿਹੜਾ ਚੰਗੀ ਗੱਲ ਹੈ ਇਹ?
ਬਾਹਰ ਤਾਂ ਭਾਈ ਬਾਹਰ ਤਾਂ ਭਾਈ ਫਿਰ ਕੱਢਿਆਗਾ ਤੇ ਫਿਰ ਭਾਈ ਤੂੰ ਵੀ ਪੁੱਛਦਾ ਉਹਨੂੰ ਵੀ ਫੇਰ ਕੀ ਹੋ ਗਿਆ ਜੇ ਪਿੱਠਣ ਦੇਤੀ, ਆਪਦੀ ਧੀ ਸੀ ਉਹਦੀ, ਕੀ ਕਿਸੇ ਨੂੰ ਦਿੱਤੀ ਸੀ ਪਿੱਠਣ?
ਬੇਬੇ ਮੈਂ ਇਹੀ ਗੱਲ ਕਹੀ ਸੀਗੀ, ਮੈਂ ਕਿਹਾ ਕੋਈ ਗੱਲ ਨਹੀਂ, ਆਪਦਾ ਧੀ ਹੈ, ਧੀ ਨੂੰ ਦਿੱਤੀ ਹੈ, ਕਿਹੜਾ ਬਗਾਨੀ ਨੂੰ ਦਿੱਤੀ ਹੈ ਆਪਾਂ ਨੂੰ ਤਾਂ।
ਨਾਲੇ ਫਿਰ ਮੈਂ ਕਿਹੜਾ ਭਾਈ ਘਰੋਂ ਦਿੱਤੇ ਨੇ, ਮੇਰੀ ਪੇਠਣ ਸੀ, ਮੈਂ ਦੇਤੀ ਸੀ, ਤੇ ਮੈਂ ਕੀ ਘਰੋਂ ਦਿੱਤੇ ਸੀ ਚੱਕ ਕੇ, ਉਹਨਾਂ ਦੇ ਕਮਾਈ ਦੇ ਦਿੱਤੇ ਸੀ।
ਹਾਂ ਬੇਬੇ, ਉਹ ਤਾਂ ਮੈਂ ਸਾਰੀਆਂ ਗੱਲਾਂ ਸਮਝਾਈਆਂ ਸੀਗੀਆਂ ਹਰਪ੍ਰੀਤ ਨੂੰ, ਮਹਾ ਧੀ ਪੁੱਤ ਚ ਕਿਹੜਾ ਕੋਈ ਫਰਕ ਹੁੰਦਾ ਹੈਗਾ, ਪੈਨਸ਼ਨ ਚੱਲ ਫਿਰ ਆਪਾਂ ਨੂੰ ਦੇ ਦੂ ਬੇਬੇ, ਪੈਨਸ਼ਨ ਕਿੱਧਰ ਹੀ ਜਾਂਦੇ, ਪਹਿਲਾਂ ਪੈਨਸ਼ਨ ਆਪਾਂ ਨੂੰ ਦਿੰਦੀ ਹੈ ਵਿਚਾਰੀ।
ਚੱਲ ਭਾਈ ਹੁਣ ਮੈਂ ਪੰਜ ਮਹੀਨਿਆਂ ਦੀ ਚੱਲ ਇਹਨੂੰ ਦੇਤੇ ਸੀ, ਚੱਲ ਇਹਨੇ ਮਸ਼ੀਨ ਲਿਆਉਣੀ ਸੀ, ਕਿੰਨੀ ਕੁ ਗੱਲ ਸੀ। ਚੱਲ ਏਦੂ ਬਾਅਦ ਫਿਰ ਚੱਲ ਮੈਂ ਸੋਨੂੰ ਪੇਠਣਾ ਦੇਈ ਜਾਂਦੀ ਲਿਆ ਲਿਆ ਕੇ, ਤੇ ਹੁਣ ਤੱਕ ਤੁਸੀਂ ਖਾਈ ਗਏ ਹੋਵੋਗੇ।
ਹਾਂ ਬੇਬੇ, ਇੱਕ ਨਾ ਮੇਰੀ ਬੇਨਤੀ ਸੁਣ ਲੈ ਤੂੰ। ਹੁਣ ਭੈਣ ਤਾਂ ਗਈ ਹੈਗੀ ਦਰਜੀਆਂ ਦੇ ਆਪਦੇ ਕੱਪੜੇ ਫੜਨ, ਤੇ ਤੂੰ ਐਂ ਕਰ, ਉਹ ਤਾਂ ਮੈਨੂੰ ਬਾਹਲਾ ਪੁੱਠਾ ਸਿੱਧਾ ਬੋਲਦੀ ਸੀਗੀ ਤੇ ਵੀ ਮੈਂ ਤਾਂ ਭੈਣ ਕਹਿੰਦੀ ਮੈਂ ਬੇਬੇ ਨੂੰ ਆਪਦੇ ਕੋਲ ਹੀ ਰੱਖੂੰਗੀ, ਮੈਂ ਤਾਂ ਹੁਣ ਕਦੇ ਵੀ ਨਹੀਂ ਜਾਣ ਦਿੰਦੀ। ਤੂੰ ਐਂ ਕਰ, ਜਦੋਂ ਨੂੰ ਭੈਣ ਮੁੜ ਕੇ ਆਊ ਉਦੋਂ ਨੂੰ ਤਾਂ ਆਪਾਂ ਪਿੰਡ ਵਗ ਜਾਂਗੇ, ਤੇ ਜੇ ਇੱਥੇ ਤੈਨੂੰ ਰੱਖ ਲਿਆ ਦੇਖ ਲੈ ਤੈਨੂੰ ਫਿਰ ਕੁੜਮਾਂ ਦੇ ਵਾਰ ਬੈਠੀ ਤੂੰ ਸੋਹਣੀ ਲੱਗੇਂਗੀ।
ਸੋਹਣੀ ਤਾਂ ਭਾਈ ਮੈਂ ਨਹੀਂ ਲੱਗਦੀ, ਕਹਿੰਦੀ ਤਾਂ ਉਹ ਤਾਂ ਆਦੀ ਆ, ਕਹਿੰਦੀ ਜਮਾ ਨਾ ਬੇਬੇ ਜਾਈ, ਇੱਥੇ ਰਹਿ, ਕਹਿੰਦੀ ਮੇਰੇ ਕੋਲ ਕੋਈ ਤੂੰ ਰੋਟੀ ਤਾਂ ਨਹੀਂ ਕਹਿੰਦੀ ਡਿੱਗੀ।
ਬੇਬੇ, ਉਹ ਤਾਂ ਵਿਚਾਰੀ ਨਿਆਣੀ ਹੈ ਭੈਣ ਤਾਂ, ਰਾਜਵੀਰ ਨੂੰ ਇਹਨਾਂ ਗੱਲਾਂ ਦਾ ਕਿੱਥੇ ਪਤਾ ਹੈ। ਇੱਥੇ ਤੂੰ ਬਾਹਲੀ ਭੈੜੀ ਲੱਗੇਂਗੀ, ਜਾਣਾ ਤੈਨੂੰ ਆਖਰ ਆਪਣੇ ਘਰੇ ਹੀ ਪਊਗਾ। ਤੇ ਆ ਜਾ ਤੂੰ ਮੇਰੇ ਨਾਲ ਹੀ ਆ ਜਾ, ਆਪਾਂ ਨਾ ਗੇਟ ਲਾ ਜਾਵਾਂਗੇ।
ਜਾਣਾ ਤਾਂ ਹੁਣ ਭਾਈ ਇਹਨਾਂ ਦੇ ਬਾਹਰ ਖੁੱਲੇ ਪਏ ਨੇ, ਦੇਖੋ ਫਿਰ ਆ ਕੇ ਆਖੂ ਕੁੜੀ ਮੈਨੂੰ ਭਾਲੂਗੀ ਵੀ ਆ ਮੇਰੇ ਮਗਰੋਂ ਕਿੱਧਰ ਭੱਗ ਗਈ।
ਬੇਬੇ ਕੁਛ ਨਹੀਂ ਹੁੰਦਾ, ਬਾਰਾਂ ਨੂੰ ਕੀ ਹੁੰਦਾ, ਆਪਾਂ ਵੱਡਾ ਗੇਟ ਲਾ ਜਾਂਗੇ ਤੇ ਆਪਾਂ ਬਗ ਚੱਲਦੇ ਆਂਗੇ। ਮੋਟਰਸਾਈਕਲ ਬਾਹਰ ਕੀ ਖੜਾ ਹੈਗਾ, ਜੇ ਭੈਣ ਆ ਗਈ ਉਹਨੇ ਜਾਣ ਨਹੀਂ ਦੇਣਾ, ਆਪਣਾ ਕਲੇਸ਼ ਹੋਰ ਵਧੂਗਾ। ਫਿਰ ਐ ਨਹੀਂ ਪਤਾ ਵੀ ਹਰਪ੍ਰੀਤ ਹਰਪ੍ਰੀਤ ਕੀ ਬੋਲੂ ਉਹਨੂੰ, ਹਨਾ।
ਕਲੇਸ਼ ਤਾਂ ਭਾਈ ਕੀ ਵਧੂਗਾ, ਤੂੰ ਵੀ ਭਾਈ ਮਾੜਾ ਮੋਟਾ ਕਹਿੰਦਾ ਨਹੀਂ ਉਹਨੂੰ।
ਬੇਬੇ ਮੈਨੂੰ ਕਿਸੇ ਗੱਲ ਦਾ ਦੱਸਦੀ ਨਹੀਂ ਹੈਗੀ ਹਰਪ੍ਰੀਤ, ਹੁਣ ਮੈਂ ਦੱਸ ਕੀ ਕਰਾਂ? ਐਦੂ ਬਾਅਦ ਨਾ ਕੋਈ ਸ਼ਿਕਾਇਤ ਨਹੀਂ ਹੁਣ ਮਿਲਦੀ ਤੈਨੂੰ, ਤੂੰ ਮੇਰੇ ਨਾਲ ਅੱਜ ਵਗ ਚੱਲ ਬਸ। ਚੱਲ
ਤੇ ਅੱਜ ਭਾਈ ਹੁਣ ਤੇਰੇ ਨਾਲ ਆ ਜਾਂਦੀ ਵੀ ਚੱਲ ਆਪਾਂ ਦੋਨੇ ਬਾਗ ਚੱਲਦੇ, ਆਪਾਂ ਦੋਨੇ ਲਿਆਉਣੇ ਆਂਗੇ ਬੇਬੇ ਨੂੰ ਤੇ ਨਾਲੇ ਰਾਜਵੀਰ ਨੂੰ ਮਿਲ ਜਾਂਦੇ।
ਬੇਬੇ, ਮੈਂ ਸਾਰੀ ਗੱਲ ਸਮਝਾ ਕੇ ਆਇਆ, ਜਦੋਂ ਤੂੰ ਬਾਗ ਗਈ ਨਾ ਜਾਣ ਸਾਰ ਤੇਰੇ ਪੈਰੀਂ ਹੱਥ ਲਾਊ। ਹਾਂ, ਮੁੜ ਕੇ ਕੋਈ ਇਹੀ ਜਿਹੀ ਗਲਤੀ ਨਹੀਂ ਕਰਦੀ। ਨਾਲੇ ਪੈਨਸ਼ਨ ਤੂੰ ਭਾਵੇਂ ਭੈਣ ਨੂੰ ਸਾਰੀਆਂ ਪੈਨਸ਼ਨਾਂ ਭੈਣ ਨੂੰ ਦੇ ਦਿਆ ਕਰ, ਸਾਨੂੰ ਕੋਈ ਪੈਨਸ਼ਨ ਦੀ ਲੋੜ ਨਹੀਂ ਹੈਗੀ ਬੇਬੇ।
ਨਹੀਂ ਭਾਈ ਆ ਨਹੀਂ ਪਤਾ ਉਹ ਦੁਬਾਰੇ ਫੇਰ ਕਲੇਸ਼ ਕਰ ਲੈ, ਮੈਂ ਤਾਂ ਹੁਣ ਦੇਖੀ ਭਾਈ ਪੇਠਣ ਪਛਤਾਉਣੀ ਆ ਉਹਨੂੰ ਕੁੜੀ ਨੂੰ।
ਚੱਲ ਬੇਬੇ, ਕੁਛ ਨਹੀਂ ਹੁੰਦਾ, ਇਹ ਤਾਂ ਹੁੰਦੀ ਰਹਿੰਦਾ। ਆਹ ਤਾਂ ਲੈ ਬੜਾ ਵਧੀਆ ਹੋਇਆ, ਭੈਣ ਗਈ ਸੀਗੀ ਦਰਜੀਆਂ ਦੇ ਕੱਪੜੇ ਫੜਨ, ਜਦੋਂ ਨੂੰ ਆਊ ਉਦੋਂ ਨੂੰ ਤਾਂ ਆਪਾਂ ਪਿੰਡ ਵਗ ਜਾਂਗੇ।